ਜੇ haunted house ਦੀ ਹੀ ਗੱਲ ਕਰਾਂਗੇ, ਉਹਦੇ ਵਿੱਚ ਹੋ ਸਕਦਾ ਵੀ ਜੇ ਬਹੁਤ ਤੇਜ਼ ਪਰਫਿਊਮ ਦੀ ਸਮੈਲ ਆਉਂਦੀ ਆ, ਹੋ ਸਕਦਾ ਉਹ ਜਿੰਨ ਹੋਵੇ।
ਓਕੇ।
ਉਹ ਜਿੰਨ ਐਂਟੀਟੀ ਹੋ ਸਕਦੀ ਹੈ।
ਹੂੰ ਹੂੰ
ਹੋਰ ਬੜੇ ਸਿੰਪਟਮ ਆਪਾਂ ਅੱਜ ਨਾਲ ਦੀ ਨਾਲ ਮੈਂ ਡਿਸਕਸ ਕਰਨੇ ਆ।
ਹੂੰ
ਬਦਬੂ ਆਉਣੀ, ਖੁਸ਼ਬੂ ਆਉਣੀ, ਫਿਰ ਬਿਨਾਂ ਵਜ੍ਹਾ ਤੋਂ ਕਲੇਸ਼ ਹੋ ਜਾਣਾ, ਫਿਰ ਮੇਨ ਦੀ ਥਿੰਗ ਕੀ ਆ ਵੀ ਘਰ ਦੇ ਕੋਈ ਪਾਰਟਿਕੂਲਰ ਜੀ ਦਾ ਇੱਕਦਮ ਡਿਪਰੈਸ਼ਨ 'ਚ ਚਲੇ ਜਾਣਾ ਐਂਡ ਉਹ ਕੋਈ ਕੰਮ ਕਾਰ ਨਹੀਂ ਕਰਨਾ, ਘਰ ਬਾਰ ਸਾਰਾ ਕੰਮ ਕਾਰ ਛੱਡ ਕੇ ਘਰ ਹੀ ਬਹਿ ਜਾਣਾ।
ਹੂੰ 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 ਹੂੰ
ਬੜਾ ਸੋਹਣਾ ਕੰਮ ਕਰਦਾ ਕਰਦਾ ਇਨਸਾਨ, ਉਹਦਾ ਐਟੀਟਿਊਡ ਹੀ ਚੇਂਜ ਹੋ ਗਿਆ, ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਬਿਲਕੁਲ ਟੋਟਲ ਵਿਹਲਾ।
ਹੂੰ ਹੂੰ ਹਾਂ, ਅਕਸਰ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਬੜੀਆਂ ਵੈਲ ਸੈਟਲਡ ਫੈਮਿਲੀਜ਼ ਜਿਹੜੀਆਂ ਸਿਟੀ ਟੂ ਸਿਟੀ ਐਕਸਪਲੋਰ ਕਰਦੀਆਂ ਰਹਿੰਦੀਆਂ ਨੇ। ਫੋਰ ਐਗਜ਼ਾਮਪਲ, ਜਿੱਦਾਂ ਸਾਡੇ ਆਰਮੀ ਪਰਸਨਸ ਹੁੰਦੇ ਨੇ ਜਿਹੜੇ ਸਿਟੀ ਟੂ ਸਿਟੀ ਕਰਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ।
ਹੂੰ ਹੂੰ ਹੂੰ
ਇਹ ਜਦੋਂ ਨਵਾਂ ਘਰ ਲੈਂਦੇ ਨੇ ਤੇ ਅਕਸਰ ਕਈ ਫੈਮਿਲੀਜ਼ ਦੇ ਨਾਲ ਇੱਦਾਂ ਦੇ ਇੰਸੀਡੈਂਟ ਹੋਏ ਨੇ ਕਿ ਕਾਰੋਬਾਰ ਠੱਪ ਹੋ ਜਾਂਦੇ ਨੇ, ਠੀਕ ਆ, ਕੰਮ ਛੁੱਟ ਜਾਂਦਾ ਆ, ਬਰਕਤ ਚਲੀ ਜਾਂਦੀ ਆ, ਕਿਸੇ ਦੀ ਡੈਥ ਹੋ ਜਾਂਦੀ ਹੈ, ਸਡਨ ਮਿਸਕੈਰੇਜ ਹੋ ਜਾਂਦਾ ਹੈ। ਇਹ ਚੀਜ਼ਾਂ ਕਾਮਨ ਪਾਈਆਂ ਜਾਂਦੀਆਂ ਨੇ।
ਬਿਲਕੁਲ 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 ਕਾਮਨ ਥਿੰਗ ਨੇ।
ਜੀ।
ਤੇ ਉਹਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ ਸੀ ਵੀ ਕਿਸੇ ਪਾਰਟਿਕੂਲਰ ਇਨਸਾਨ ਦਾ ਡਿਪਰੈਸ਼ਨ ਵਿੱਚ ਚਲੇ ਜਾਣਾ, ਫਿਰ ਉਹਦਾ ਸੁਸਾਈਡ ਕਰਨ ਨੂੰ ਦਿਲ ਕਰਨਾ, ਜ਼ਿੰਦਗੀ
ਹੂੰ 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 ਹਾਂ, ਕਾਮਨਲੀ ਇਹ ਚੀਜ਼ ਮੈਂ ਦੇਖੀ ਹੈ ਕਿ ਕਈ ਵਾਰੀ ਨਾ ਚੰਗਾ ਭਲਾ ਇਨਸਾਨ ਹੈ ਨਾ, ਜਿਹੜਾ ਸਭ ਕੁਝ ਬਹੁਤ ਵਧੀਆ ਚੱਲ ਰਿਹਾ, ਉਹ ਬੰਦੇ ਦਾ ਐਂ ਦਿਲ ਕਰਦਾ ਕਿ ਬਸ ਮੈਂ ਖਤਮ ਕਰ ਲਾਂ ਆਪਣੇ ਆਪ ਨੂੰ।
ਖਤਮ ਕਰ ਲਵਾਂ, ਇਹ ਨੈਗੇਟਿਵਿਟੀ ਦਾ ਪਾਰਟ ਆ।
ਇੱਕ ਵਾਰ ਨਹੀਂ, ਬਾਰ-ਬਾਰ ਉਹਦੇ ਮਨ 'ਚ ਕੰਟੀਨਿਊਸਲੀ ਇਹੀ ਚੀਜ਼ ਆਉਂਦੀ ਕਿ ਮੈਂ ਸੁਸਾਈਡ ਕਰ ਲਵਾਂ।
ਇੱਥੇ haunted house ਦਾ ਬੜਾ ਵੱਡਾ ਰੋਲ ਆ।
ਹੂੰ ਹੂੰ
ਜਿਹੜੇ ਹਾਊਸ ਹੌਂਟਡ ਆ, ਉਹ ਜਿਹੜੇ ਜਿਹਨੂੰ ਭੂਤੀਆ ਘਰ ਕਹਿੰਦੇ ਆ ਜਾਂ ਨੈਗੇਟਿਵ ਐਂਟੀਟੀਜ਼ ਜਿੱਥੇ ਕਰ ਰਹੀਆਂ ਵਾ, ਉੱਥੇ ਇਨਸਾਨ ਦਾ ਪਤਾ ਨਹੀਂ ਕੀ ਉਹਦੇ ਮਨ ਨੂੰ ਹੋ ਜਾਂਦਾ ਵੀ ਜ਼ਿੰਦਗੀ ਤੋਂ ਦਿਲ ਅੱਕ ਜਾਂਦਾ ਵੀ ਮੈਂ ਛੱਡ ਪਰਾਂ, ਕੀ ਜੀਣਾ।
ਹੂੰ ਹੂੰ
ਇਹ ਨੈਗੇਟਿਵਿਟੀ ਦਾ ਪੱਖ ਆ। Haunted house ਦੇ ਵਿੱਚ ਇਹ ਗੱਲਾਂ ਵਾਪਰਦੀਆਂ।
ਹੂੰ ਹੂੰ
ਤੇ ਮੈਂ ਅੱਜ ਡਰਾ ਨਹੀਂ ਰਿਹਾ, ਮੈਂ ਫਿਰ ਕਹਿ ਰਿਹਾ ਕਿ ਮੈਂ ਐਂਡ ਦੇ ਉੱਤੇ ਰੈਮੇਡੀਜ਼ ਵੀ ਦੱਸੂਗਾ ਆਪਾਂ ਕਿਸ ਤਰੀਕੇ ਦੇ ਨਾਲ 100% ਤਾਂ ਨਹੀਂ, ਬਟ ਕੁਝ ਹੱਦ ਤੱਕ ਆਪਾਂ ਉਹ ਉੱਥੋਂ ਪ੍ਰੋਟੈਕਸ਼ਨ ਲੈ ਸਕਦੇ ਹਾਂ।
ਹੂੰ ਹੂੰ ਹੂੰ
ਤੇ ਮੈਨੂੰ ਆਉਂਦੇ ਆ ਕੇਸ, ਬਟ ਮੈਂ ਫਿਰ ਉਹੀ ਕਹਿਣਾ ਵੀ ਟਾਈਮ ਕੰਜ਼ਿਊਮਿੰਗ ਪ੍ਰੋਸੀਜਰ ਆ, ਫਿਜ਼ੀਕਲ ਪ੍ਰੈਜ਼ੈਂਸ ਹੋਣੀ ਮੇਰੀ ਬਹੁਤ ਜ਼ਰੂਰੀ ਆ, ਤੇ ਨਾ ਕਿ ਉਹ ਰੂਹਾਨੀ ਹੋਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ ਨਾ, ਕਿਉਂਕਿ ਆਪਾਂ ਤਾਂ ਸ਼ੁਰੂ ਤੋਂ ਇੱਕ ਗੱਲ ਕਹਿੰਦੇ ਆ, ਜਿਹੜੇ ਮੇਰੇ ਕੋਲ ਆਉਂਦੇ ਆ ਉਹਨਾਂ ਨੂੰ ਪਤਾ ਵਾ ਕਿ ਮੈਂ ਇੱਕੋ ਗੱਲ ਕਹਿੰਦਾ ਕਿ ਜੇ ਮੈਂ ਕੇਸ ਫੜ ਲਿਆ ਤਾਂ ਮੇਰਾ ਪੈਰ ਅੰਗਦ ਦਾ ਪੈਰ ਆ, ਫਿਰ ਅੰਗਦ ਦਾ ਪੈਰ ਚੁੱਕਿਆ ਨਹੀਂ ਜਾ ਸਕਦਾ, ਕਿਉਂਕਿ ਮੈਂ ਪਿੱਛੇ ਹਟਣਾ ਨਹੀਂ ਸਿੱਖਿਆ।
ਹੂੰ ਬਹੁਤ ਜ਼ਰੂਰੀ ਆ ਜੀ। ਹੂੰ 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 ਹੂੰ
ਜਿਹੜੇ ਕੇਸ ਨੂੰ ਮੈਂ ਫੜ ਲੂੰ, ਉਹਨੂੰ ਮੈਂ ਫਿਰ ਦਿਲੋਂ ਨਿਭਾਊ, ਉਹਨੂੰ ਸਿਖਰ ਤੱਕ ਲੈ ਕੇ ਜਾਣਾ।
ਹੂੰ
ਅਗਲਾ ਕਾਇਮ ਰਵੇ ਤੇ ਫਿਰ ਕੋਈ ਗੱਲ ਨਹੀਂ, ਬਟ ਇਹ ਆ ਵੀ ਉਹ ਮੈਦਾਨ ਛੱਡ ਕੇ ਨਾ ਭੱਜੇ ਜਿਹੜਾ ਕੰਮ ਕਰਵਾ ਰਿਹਾ।
ਹੂੰ
ਮੈਂ ਨਹੀਂ ਛੱਡਦਾ ਮੈਦਾਨ, ਮੇਰੇ ਅਸੂਲ ਹੈ ਜ਼ਿੰਦਗੀ ਦੇ।
ਹੂੰ ਹੂੰ
ਸੋ ਬਹੁਤ ਕੇਸਿਸ ਆਉਂਦੇ ਆ haunted ਹਾਊਸਿਸ ਦੇ ਮੇਰੇ ਕੋਲ।
ਜੀ।
ਕਰ ਸਕਦੇ ਆ ਕਿਉਰ, ਬਟ ਇੱਕ ਦੂਰੀ ਬਾਹਰ ਦਾ, ਜਿਸ ਤਰ੍ਹਾਂ ਬਾਹਰ ਦੇ ਕੇਸਿਸ ਆਉਂਦੇ ਆ, ਹੋ ਸਕਦੇ ਆ, ਕੋਈ ਪ੍ਰੋਬਲਮ ਨਹੀਂ ਆ, ਕਿਉਰ ਕਰਨ 'ਚ ਕੋਈ ਹਰਜ ਨਹੀਂ, ਸਾਨੂੰ ਕਰ ਸਕਦੇ ਆ, ਬਟ ਇੱਕ ਟਾਈਮ ਕੰਜ਼ਿਊਮਿੰਗ, ਨੰਬਰ 2 ਤੇ ਦੂਰੀ ਦਾ ਮਸਲਾ ਬੜਾ ਅਹਿਮ ਆ ਕਿ ਕੁਛ ਕੁ ਚੀਜ਼ਾਂ ਹੁੰਦੀਆਂ, ਜਿਵੇਂ ਆਪਾਂ ਧੂਣੀ ਬਣਾਉਣੀ ਹੁੰਦੀ ਆ ਕੋਈ ਗੂਗਲ ਦੀ, ਜਵੈਨ ਦੀ, ਉਹਦੇ ਉੱਤੇ ਕੋਈ ਗੁਰਸ਼ਬਦ ਕਰਨੇ ਹੁੰਦੇ ਆ, ਕੋਈ ਸ਼ਬਦ ਪੜ੍ਹਨੇ ਹੁੰਦੇ ਆ।
ਜੀ। ਜੀ। ਹੂੰ। ਬਾਕੀ haunted house ਦਾ ਵੀ ਇੱਦਾਂ ਹੁੰਦਾ ਆ ਕੰਸੈਪਟ ਕਿ ਕਈ ਜਿੱਦਾਂ ਨਿਊਲੀ ਹੌਂਟਡ ਹੁੰਦੇ ਆ, ਪਰ ਇਹ ਕਿ ਕਈ ਜਿੱਦਾਂ ਮਤਲਬ 50-50 ਸਾਲ ਤੋਂ ਜਾਂ ਬਹੁਤ ਲੰਬੇ ਅਰਸੇ ਤੋਂ ਜਿਹੜੇ ਬੰਦ ਪਏ ਆ ਤੇ ਮਤਲਬ
ਉਹ ਨੈਚੁਰਲੀ ਗੱਲ ਹੌਂਟਡ ਹੋ ਜਾਂਦੇ ਆ,
ਹੋ ਤਾਂ ਜਾਂਦੇ। ਮਤਲਬ ਫਿਰ ਜਿੱਦਾਂ ਤੁਸੀਂ ਆਪਾਂ ਜਿਹੜਾ ਪਿਛਲਾ ਪੋਡਕਾਸਟ ਕੀਤਾ ਮੁੱਠ ਕਰਨੀ ਦਾ, ਤੁਸੀਂ ਕਿਹਾ ਕਿ ਜਿਹੜੀ ਨਵੀਂ ਨਵੀਂ ਕਿਸੇ ਤੇ ਆਪਾਂ ਮਤਲਬ ਕਿਸੇ ਤੇ ਵੀ ਹਾਲੇ ਨਿਊਲੀ ਕੋਈ ਵੀ ਕਿਰਿਆ ਚੱਲੀ ਆ, ਉਹ ਤਾਂ ਕਿਉਰ ਕੀਤੀ ਜਾ ਸਕਦੀ ਆ, ਪਰ ਜਦੋਂ ਕਿਸੇ ਵੀ ਕਿਰਿਆ ਨੂੰ ਜਾਂ ਕਿਸੇ ਵੀ ਨੈਗੇਟਿਵ ਆਇਡੈਂਟੀਟੀ ਨੂੰ ਜਿਹੜੀ ਆ ਕਿਸੇ ਬੰਦੇ ਤੇ ਹਾਵੀ ਹੋਏ ਜ਼ਿਆਦਾ ਲੰਬਾ ਸਮਾਂ ਹੋ ਗਿਆ, ਤਾਂ ਉਹ ਕਿਉਰ ਕਰਨਾ ਮੁਸ਼ਕਿਲ ਆ।
ਉਹ ਕਿਉਰ ਕੀਤੀ ਜਾ ਸਕਦੇ ਆ, ਉਹ ਥੋੜ੍ਹਾ ਟਾਈਮ ਲੱਗਦਾ।
ਸੇਮ ਵੇ ਕਿ ਜਿੱਦਾਂ ਘਰ ਕੋਈ ਲੰਬੇ ਸਮੇਂ ਤੋਂ ਹੌਂਟਡ ਆ ਤੇ ਉਹਨੂੰ ਕਿਉਰ ਕਰਨਾ ਮੁਸ਼ਕਿਲ ਆ।
ਨਹੀਂ ਦੇਖੋ, ਉਹ ਤਾਂ ਤੁਹਾਡਾ ਆਤਮ ਬਲ ਹੈ ਨਾ, ਤੁਸੀਂ ਕਨੈਕਟਡ ਕਿੰਨੇ ਹੋ।
ਹੂੰ ਹੂੰ। ਓਕੇ।
ਆਫਟਰ ਆਲ ਤਾਂ ਗੱਲ ਤਾਂ ਮੁੱਕਣੀ ਆ ਵੀ ਤੁਹਾਡੇ ਵਿੱਚ ਕਰੰਟ ਕਿੰਨਾ,
ਹੂੰ ਹੂੰ।
ਤੁਸੀਂ ਖੁਦਾਈ ਨਾਲ ਕਿੰਨਾ ਜੁੜੇ ਹੋ ਤੇ ਨੈਗੇਟਿਵ ਚੀਜ਼ਾਂ ਨਾਲ ਕਿੰਨਾ ਜੁੜੇ ਹੋ।
ਹੂੰ ਹੂੰ। ਹੂੰ ਹੂੰ।
ਗੱਲ ਤਾਂ ਮੁੱਕਣੀ ਆ ਤੁਹਾਡੇ ਕਰੰਟ ਤੇ, ਵੀ ਤੁਹਾਡੇ ਅੰਦਰ ਪਾਵਰ ਜਿਹੜੀ ਖੁਦਾ ਦੀ ਪਾਵਰ ਆ ਉਹ ਤੇ ਅਲਟੀਮੇਟ ਆ।
ਹੂੰ ਹੂੰ। ਹੂੰ।
ਖੁਦਾ ਈਸ਼ਵਰ ਅਕਾਲ ਪੁਰਖ ਤੋਂ ਵੱਡਾ ਤੇ ਕੋਈ ਵੀ ਨਹੀਂ, ਠੀਕ ਆ ਨਾ।
ਕੋਈ ਵੀ ਨਹੀਂ, ਬਿਲਕੁਲ। ਹੂੰ।
ਕਿਉਰ ਤਾਂ ਹੋ ਜਾਂਦਾ, ਕਿਉਰ ਨਾ ਹੋਣ ਵਾਲੀ ਕਿਹੜੀ ਗੱਲ ਆ, ਇਹ ਤਾਂ ਤੁਹਾਡਾ ਪਹਿਲਾਂ ਜਨੂਨ ਅੰਦਰ ਦਾ।
ਹੂੰ। ਹੂੰ।
ਇਹ ਮੁਸ਼ਕਲਾਂ ਦਿਲਾਂ ਦੇ ਇਰਾਦੇ ਅਜਮਾਉਂਦੀਆਂ ਨੇ, ਸੁਪਨਿਆਂ ਦੇ ਪਰਦੇ ਨਿਗਾਹਾਂ ਤੋਂ ਹਟਾਉਂਦੀਆਂ ਨੇ, ਹੌਸਲਾ ਨਾ ਹਾਰ ਗਿਰ ਕੇ ਐ ਇਨਸਾਨ, ਠੋਕਰਾਂ ਇਨਸਾਨ ਨੂੰ ਚੱਲਣਾ ਸਿਖਾਉਂਦੀਆਂ ਨੇ।
ਹੂੰ।
ਜਿਹੜੇ ਠੋਕਰਾਂ ਖਾਧੀਆਂ ਜਿਨ੍ਹਾਂ ਨੇ, ਉਹਨਾਂ ਨੂੰ ਮਾਲਕ ਨੇ ਤਾਕਤ ਦਿੱਤੀ ਹੁੰਦੀ ਹੈ ਵੀ ਕਿੱਥੇ ਖੜਨਾ, ਕਿਵੇਂ ਖੜਨਾ, ਕਿਸੇ ਕੇਸ ਦੇ ਨਾਲ ਕਿਵੇਂ ਲੱਤ ਲਾਉਣੀ।
ਹੂੰ। ਹੂੰ।
ਇਹੋ ਜਿਹੀ ਕੋਈ ਗੱਲ ਨਹੀਂ ਨਾ ਕਿਉਰ ਹੋਣ ਵਾਲੀ।
ਹੂੰ। ਹੂੰ।
ਕਿਉਰ ਤਾਂ ਦੁਨੀਆ ਦੀ ਕੋਈ ਚੀਜ਼ ਇਹੋ ਜਿਹੀ ਨਹੀਂ ਜਿਹੜੀ ਕਿਉਰ ਨਹੀਂ ਹੋ ਸਕਦੀ।
ਹੂੰ। ਹੂੰ।
ਬਟ ਇਹ ਆ ਵੀ ਸਭ ਤੋਂ ਪਹਿਲਾਂ ਤੁਹਾਡੇ ਅੰਦਰ ਦਾ ਜਜ਼ਬਾ, ਤੁਹਾਡਾ ਜਨੂਨ ਕਾਮਲ ਹੋਵੇ, ਤੁਹਾਨੂੰ ਆਪਣੇ ਗੁਰੂ ਪੀਰ ਮੁਰਸ਼ਿਦ ਦੇ ਉੱਤੇ ਯਕੀਨ ਪੂਰਾ ਹੋਵੇ, ਤੁਹਾਨੂੰ ਆਪਣੀਆਂ ਐਨਰਜੀਜ਼ ਦੇ ਉੱਤੇ ਯਕੀਨ ਹੋਵੇ ਕਿ ਮੇਰੇ ਗੁਰੂ ਨਾਨਕ ਸਾਹਿਬ ਤੋਂ ਵੱਡਾ ਕੋਈ ਨਹੀਂ, ਮੇਰੇ ਬਾਬਾ ਫਰੀਦ ਸਾਹਿਬ ਤੋਂ ਵੱਡਾ ਕੋਈ ਨਹੀਂ, ਜਿਨ੍ਹਾਂ ਨੂੰ ਮੈਂ ਮੰਨ ਰਿਹਾ ਮੇਰੀ ਬਾਬਾ ਦੀਪ ਸਿੰਘ ਜੀ ਦੀ ਐਨਰਜੀ ਸੁਪਰੀਮ ਆ।
ਹੂੰ। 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 ਹੂੰ।
ਜੇ ਤੁਹਾਡਾ ਯਕੀਨ ਪੱਕਾ ਆ ਤੇ ਫਿਰ ਦੁਨੀਆ ਦੀ ਕਿਹੜੀ ਤਾਕਤ ਤੁਹਾਨੂੰ ਉਂਗਲ ਲਾ ਜੂ। ਕਨੈਕਟਡ ਹੋਵੋ ਨਾ, ਵਿਸ਼ਵਾਸ ਨੂੰ ਪੱਕਾ ਕਰੋ, ਕੋਈ ਚੱਕਰ ਨਹੀਂ।
ਜੀ। ਜੀ।
ਬਾਕੀ ਮੌਤ ਤੋਂ ਪਰੇ ਕੁਝ ਨਹੀਂ, ਮਰਨਾ ਤੇ ਇੱਕ ਦਿਨ ਹੈ ਹੀ ਆ, ਠੀਕ ਹੈ ਨਾ।
ਇਹ ਤਾਂ ਹੈ। ਹਾਂਜੀ।
ਤੇ ਜਿਹੜੇ ਮੌਤ ਨੂੰ ਤਲੀ ਤੇ ਰੱਖ ਕੇ ਤੁਰਨਾ ਜਾਣਦੇ ਆ ਤੇ ਫਿਰ ਉਹ ਨਹੀਂ ਡਰਦੇ।
ਜੀ। ਜੀ।
ਉਹ ਕਹਿੰਦੇ ਮੌਤ ਹੀ ਆ ਨਾ ਐਂਡ, ਇਸ ਤੋਂ ਅੱਗੇ ਤਾਂ ਕੁਝ ਨਹੀਂ ਨਾ, ਮਰਨਾ ਤਾਂ ਹੈ ਹੀ ਇੱਕ ਦਿਨ, ਤੇ ਸ਼ਾਨ ਨਾਲ ਮਰਾਂਗੇ।
ਜੀ। ਜੀ।
ਇਹ ਸਿੰਪਲ ਹੈ, ਕੋਈ ਡਰ ਨਹੀਂ, ਡਰਨ ਦੀ ਕੀ ਲੋੜ ਹੈ।
ਜੀ।
ਸੋ ਡਾਕਟਰ ਸਾਹਿਬ, ਅਸੀਂ ਗੱਲ ਕਰ ਰਹੇ ਸੀ ਨਿਸ਼ਾਨੀਆਂ ਦੀ। ਸੋ ਤੁਸੀਂ ਕੁਝ ਇੱਕ ਸਿੰਪਟਮ ਦੱਸੇ ਕਿ ਘਰ ਦੇ ਵਿੱਚ ਚੀਜ਼ਾਂ ਚੱਲਦੀਆਂ ਫਿਰਦੀਆਂ ਦਿਖਾਈ ਦਿੰਦੀਆਂ ਨੇ, ਠੀਕ ਆ।
ਹੂੰ ਹੂੰ
ਅਕਸਰ ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ ਆ, ਉਹਨੂੰ ਨੀਂਦ ਨਹੀਂ ਆਉਂਦੀ, ਬੰਦੇ ਦਾ ਸੁਸਾਈਡ ਕਰਨ ਦਾ ਦਿਲ ਕਰਦਾ ਆ। ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੇ ਸਿੰਪਟਮਸ ਜਿਹੜੇ ਆ ਇਨਸਾਨ ਦੇ ਅੰਦਰ ਆ ਜਾਂਦੇ ਨੇ ਜਦੋਂ ਕੋਈ ਭੂਤੀਆ ਘਰ ਦੇ ਵਿੱਚ ਐਂਟਰ ਕਰ ਜਾਂਦਾ?
ਪੈਸੇ ਗਾਇਬ ਹੋਣੇ, ਆਪਣੇ ਆਪ ਪੈਸੇ ਗਾਇਬ ਹੋ ਜਾਣਗੇ।
ਖੁਦ ਬਖੁਦ ਹੂੰ ਹੂੰ
ਕੇਸ ਆਏ ਮੇਰੇ ਕੋਲ, ਅਲਮਾਰੀ ਦੇ ਵਿੱਚ, ਲੋਕਰ ਦੇ ਵਿੱਚ ਰੱਖੇ ਹੋਏ ਪੈਸੇ ਗਾਇਬ ਹੋ ਗਏ।
ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਪੈਸੇ ਸ਼ਾਪ ਤੇ ਰੱਖਣੇ ਆ, ਉੱਥੇ ਕੁਝ ਨਹੀਂ ਹੋਣਾ।
ਹੂੰ ਹੂੰ
ਜਦੋਂ ਅਲਮਾਰੀ ਦੇ ਆਪਣੇ ਘਰ ਆ ਕੇ ਲੋਕਰ ਦੇ ਵਿੱਚ ਪੈਸੇ ਰੱਖਣੇ, ਉੱਥੇ ਪੈਸੇ ਗਾਇਬ ਹੋ ਜਾਣੇ।
ਹੂੰ
ਐਂਡ ਉਹਨਾਂ ਨੂੰ ਮੈਂ ਰੈਮੇਡੀ ਦੱਸੀ ਵੀ ਇਹਨਾਂ ਪੈਸਿਆਂ ਦੇ ਉੱਤੇ ਪੰਜ ਮੁਖੀ ਰੁਦਰਾਕਸ਼, 500 ਰੁਦਰਾਕਸ਼ ਨਹੀਂ, ਹਨੂਮਾਨ ਜੀ ਦੀ ਪੰਜ ਆਉਂਦੀ ਹੈ, ਪੰਜ ਮੁਖੀ ਹਨੂਮਾਨ ਜੀ ਦਾ ਸਰੂਪ ਆਉਂਦਾ।
ਹੂੰ ਹੂੰ
ਤੇ ਮੈਂ ਕਿਹਾ ਉਹਨਾਂ ਪੈਸਿਆਂ ਦੇ ਉੱਤੇ ਰੱਖੋ, ਤੁਹਾਡੇ ਪੈਸੇ ਗਾਇਬ ਨਹੀਂ ਹੋਣਗੇ।
ਹੂੰ
ਐਂਡ ਜਦੋਂ ਰੱਖਿਆ ਤੇ ਨਹੀਂ ਗਾਇਬ ਹੋਏ, ਕਿਉਂਕਿ ਹਨੂਮਾਨ ਜੀ ਇੱਕ ਪੂਰੀ ਦੀ ਪੂਰੀ energy, super power, supreme energy, and ਆਪਾਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ।
ਹੂੰ। ਜੀ, supreme energy ਹੈ ਜੀ। ਜੀ ਜੀ।
ਐਂਡ ਬੜੇ ਭੋਲੇ ਆ, ਬਹੁਤ ਜਲਦੀ ਇਨਸਾਨ ਦੀ ਸੁਣਦੇ ਆ, ਦੁੱਖ ਸੁਣਦੇ ਆ ਤੇ ਹੱਲ ਵੀ ਦਿੰਦੇ ਆ।
ਹੂੰ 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 ਹੂੰ।
ਭੂਤ ਪਿਸ਼ਾਚ ਹਨੂਮਾਨ ਜੀ ਦੇ ਲਾਗੇ ਨਹੀਂ ਆਉਂਦਾ, ਜਿਹੜੇ ਹਨੂਮਾਨ ਚਾਲੀਸਾ ਪੜ੍ਹਦੇ ਆ।
ਭੂਤ ਪਿਸ਼ਾਚ ਨਿਕਟ ਨਹੀਂ ਆਵੇ, ਮਹਾਵੀਰ ਜਬ ਨਾਮ।
ਨਿਕਟ ਨਹੀਂ ਆਵੇ, ਮਹਾਵੀਰ ਜਬ ਨਾਮ ਸੁਣਾਵੇ।
ਜੀ।
ਸੋ ਬਹੁਤ ਵਧੀਆ, ਬੜੀ ਪਾਵਰਫੁਲ ਐਂਡ ਬੜੀ ਸੋਹਣੀ, ਬੜੀ ਸਟਰੋਂਗ ਐਨਰਜੀ ਆ।
ਹੂੰ ਹੂੰ
ਐਂਡ ਬੜੇ ਰਹਿਮ ਦਿਲ ਆ ਐਂਡ ਬੜੇ ਭੋਲੇ ਆ, ਇਹ ਕੰਮ ਬੜੀ ਜਲਦੀ ਕਰਦੇ।
ਹੂੰ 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 ਹੂੰ।
ਸੋ ਇਹਨਾਂ ਇਹੋ ਜਿਹੀਆਂ ਐਨਰਜੀਜ਼ ਤੋਂ ਕੰਮ ਲਓ ਨਾ, ਇਹਨਾਂ ਦੇ ਨਾਲ ਕਨੈਕਟਡ ਹੋਵੋ।
ਜੀ।
ਤੇ ਹੋਰ ਦੱਸ ਰਿਹਾ ਸੀ ਮੈਂ ਵੀ ਜਿੱਦਾਂ ਆਪਾਂ haunted house ਦੀ ਗੱਲ ਕਰ ਰਹੇ ਵੀ ਆਹ ਜਿੱਦਾਂ ਆਪਣਾ ਫਲਾਵਰ ਪੋਟ ਪਿਆ ਵਾ, ਇਹ ਆਪਣੀ ਜਗ੍ਹਾ ਦੇ ਉੱਤੇ ਆ, ਇਹ ਆਪਣੇ ਆਪ ਆਪਣੀ ਜਗ੍ਹਾ ਬਦਲ ਲਏਗਾ।
ਹੂੰ। ਇਹ ਮੈਂ ਵੀ ਜਦੋਂ ਆਪਾਂ ਮੋਸਟਲੀ ਸਰ ਹੌਂਟਡ ਫਿਲਮਾਂ ਦੇਖਦੇ ਆ, ਉਹਦੇ ਵਿੱਚ ਇਹ ਸਿਨੈਰੀਓ ਸਾਨੂੰ ਦਿਖਾਏ ਜਾਂਦੇ ਆ ਕਿ ਪੱਖਾ ਹਿੱਲਣਾ ਸ਼ੁਰੂ ਹੋ ਜਾਂਦਾ, ਚੇਅਰਸ ਕ੍ਰਾਸ ਹੁੰਦੀਆਂ ਨੇ, ਚੀਜ਼ਾਂ ਸ਼ਿਵਰ ਕਰਦੀਆਂ ਨੇ। ਠੀਕ ਆ।
ਦੇਖੋ, ਇੰਨਾ ਨਹੀਂ ਹੁੰਦਾ, ਇੰਨਾ ਨਹੀਂ ਹੁੰਦਾ ਜਿੰਨਾ ਉਹ ਦਿਖਾਉਂਦੇ ਆ, ਕਿਉਂਕਿ ਉਹਨਾਂ ਨੇ ਚੀਜ਼ ਵੇਚਣੀ ਆ, ਮਸਾਲਾ ਕ੍ਰੀਏਸ਼ਨ, ਉਹ ਦਿਖਾਉਂਦੇ ਆ ਮਸਾਲਾ, ਕਿਉਂਕਿ ਉਹਨਾਂ ਦਾ ਬਿਜ਼ਨਸ ਆ।
ਹੂੰ ਹੂੰ। ਓਕੇ। ਹੂੰ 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 ਹੂੰ
ਇੰਨਾ ਨਹੀਂ ਹੁੰਦਾ ਜਿੰਨਾ ਦਿਖਾ ਰਹੇ ਆ ਵੀ ਉਹ ਚੇਅਰ ਕ੍ਰਾਸ ਹੋ ਰਹੀਆਂ ਐਂਡ ਉਹ ਬੈੱਡ ਇੰਜ ਹੋ ਰਹੇ, ਉਹ ਹੋ ਰਿਹਾ ਵਾ। ਹਾਂ, ਇਹ ਮੈਂ ਕਹਿ ਸਕਦਾ ਕਿ ਉਹ 40% ਸੱਚ ਐਂਡ 60% ਝੂਠ, 40-60 ਦੀ ਰੇਸ਼ੋ ਲਾ ਕੇ ਚੱਲੀਏ।
ਹੂੰ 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 ਹੂੰ।
ਬਾਕੀ ਹੈ ਕਿਤੋਂ ਨਾ ਕਿਤੋਂ ਜਿਹੜਾ ਉਹਨਾਂ ਨੇ ਲਿਆ ਹੁੰਦਾ ਆਈਡੀਆ, ਉਹ ਉੱਥੋਂ ਹੀ ਮਿਲਦਾ, ਰੀਅਲ ਲਾਈਫ ਸਟੋਰੀ ਤੋਂ ਹੀ ਨਿਕਲ ਕੇ ਕੋਈ ਨਾ ਕੋਈ ਚੀਜ਼ ਬਾਹਰ ਆਉਂਦੀ ਆ, ਅਦਰਵਾਈਜ਼ ਨਹੀਂ ਆਉਂਦੀ।
ਕਿਸੇ ਦੀ ਰੀਅਲ ਲਾਈਫ ਸਟੋਰੀ ਤੋਂ ਹੀ ਲਿਆ ਹੁੰਦਾ। ਜੀ ਜੀ ਜੀ।
ਹੁਣ ਆਪਾਂ ਜਿਹੜੀਆਂ ਗੱਲਾਂ ਕਰ ਰਹੇ ਆ ਜਾਂ ਜੋ ਵੀ ਕਰ ਰਹੇ ਆ, ਕਿਤੋਂ ਨਾ ਕਿਤੋਂ ਐਕਸਪੀਰੀਅੰਸ ਗੇਨ ਕੀਤਾ ਆ।
ਜਦੋਂ ਅਸੀਂ ਗੱਲ ਕਰਦੇ ਹਾਂ haunted house ਦੀ, ਤੇ ਇਹਦੇ ਵਿੱਚ ਜਿਹੜਾ ਇੱਕ ਬੇਸਿਕਲ ਨਿਕਲ ਕੇ ਆਉਂਦਾ ਮਿਰਰ।
ਹੂੰ ਹੂੰ
ਕਿਸੇ ਵੀ ਘਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਸ਼ੀਸ਼ਾ ਇੱਕ ਅਜਿਹੀ ਵਸਤੂ ਹੈ ਜਿਹਦੇ ਵਿੱਚ ਭਾਵੇਂ ਨੈਗੇਟਿਵ ਹੋਵੇ ਭਾਵੇਂ ਪੋਜ਼ਿਟਿਵ ਐਨਰਜੀ, ਬੜੀ ਜਲਦੀ ਉਹ ਸੋਖ ਲੈਂਦਾ ਆ।
ਹੂੰ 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 ਹੂੰ।
ਤੇ ਰਾਤ ਨੂੰ ਅਕਸਰ ਮਤਲਬ ਸਾਡੀ ਨਾਰਮਲ ਫੈਮਿਲੀਜ਼ ਦੇ ਵਿੱਚ ਕਿਹਾ ਜਾਂਦਾ ਕਿ ਸ਼ੀਸ਼ੇ ਉੱਤੇ ਪਰਦਾ ਪਾ ਦੇਣਾ ਚਾਹੀਦਾ ਨਾਈਟ ਨੂੰ। ਮਤਲਬ ਇਹਦਾ ਕੀ ਕੰਸੈਪਟ ਆ?
ਉਹ ਐਕਚੁਅਲ ਦੇ ਵਿੱਚ ਉਹ ਜਿਹੜੀਆਂ ਹੁੰਦੀਆਂ ਵਾ ਨੈਗੇਟਿਵ ਐਂਟੀਟੀਜ਼ ਹੁੰਦੀਆਂ ਨਾ, ਉਹ ਮਿਰਰ ਦੇ ਵਿੱਚ ਉਹਨਾਂ ਨੂੰ ਆਪਣਾ ਅਕਸ ਦਿਸਦਾ।
ਹੂੰ ਹੂੰ
ਉਹ ਹੌਂਟਡ ਉਹ ਹੋ ਜਾਂਦਾ ਵਾ, ਆਉਂਦਾ ਵਾ ਉਹਦਾ ਪ੍ਰਭਾਵ। ਉਹ ਇੱਕ ਸੈਪਰੇਟ ਚਲੀ ਜਾਣੀ ਗੱਲ, ਦੂਜੇ ਪਾਸੇ ਨਿਕਲ ਜਾਣੀ ਆ।
ਹੂੰ ਹੂੰ
ਉਹ ਕਈ ਇਨਸਾਨ ਆਪਣਾ ਹਮਜ਼ਾਦ ਵੀ ਬਣਾਉਂਦੇ ਆ, ਜਿਹੜੇ ਤੰਤਰ ਜਾਣਦੇ ਆ ਨਾ।
ਹੂੰ ਹੂੰ
ਹਮਜ਼ਾਦ ਦਾ ਵੀ ਜ਼ਿਕਰ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਵੀ ਜਿਹੜੇ ਭਗਤੀ ਜ਼ਿਆਦਾ ਕਰਦੇ ਆ ਜਾਂ ਤੰਤਰ ਦਾ ਪਾਠ ਜਾਣਦੇ ਆ, ਉਹ ਆਪਣਾ ਹਮ ਸ਼ਕਲ ਤਿਆਰ ਕਰ ਲੈਂਦੇ ਆ, ਆਪਣੀ ਰੂਹ ਦਾ ਹਮ ਸ਼ਕਲ, ਹਮਜ਼ਾਦ ਵੀ ਭਾਵ ਕਿ ਮੀਨਸ ਕਹਿਣ ਦਾ, ਜਦੋਂ ਮੈਂ ਕੋਈ ਕਿਸੇ ਉੱਤੇ ਕੋਈ ਕਿਰਿਆ ਚਲਾਵਾਂ ਤੇ ਜੇ ਉਹ ਉਹਦੀ ਕਾਟ ਕਰਾਵੇ ਤੇ ਉਹ ਚੀਜ਼ ਵਾਪਸ ਮੇਰੇ ਕੋਲ ਨਾ ਆ ਕੇ ਮੇਰੇ ਹਮਜ਼ਾਦ ਤੇ ਅਟੈਕ ਕਰੇ।
ਹੂੰ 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 ਓਕੇ। ਹੂੰ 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 ਓਕੇ ਓਕੇ ਓਕੇ।
ਉਹ ਸ਼ੀਸ਼ੇ ਦਾ ਪਾਰਟ ਹੈ, ਮਿਰਰ ਦਾ ਪਾਰਟ।
ਫਿਰ ਉਹ ਮਤਲਬ ਉਹ ਕਿਰਿਆ ਤਾਂ ਫਿਰ ਬਹੁਤ ਜ਼ਿਆਦਾ ਸਟਰੋਂਗ ਹੋ ਜਾਏਗੀ।
ਮੈਂ ਕਹਿ ਰਿਹਾ ਨਾ, ਕੋਈ ਅੰਤ ਨਹੀਂ ਆ ਇਹਨਾਂ ਚੀਜ਼ਾਂ ਦਾ, ਕਿਸੇ ਨੇ ਅੰਤ ਨਹੀਂ ਪਾਇਆ।
ਹੂੰ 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 ਹੂੰ।
ਜੇ ਪ੍ਰਮਾਤਮਾ ਦਾ, ਅਕਾਲ ਪੁਰਖ ਦਾ ਅੰਤ ਨਹੀਂ ਪਾਇਆ ਤੇ ਇਹਨਾਂ ਚੀਜ਼ਾਂ ਦਾ ਵੀ ਅੰਤ ਨਹੀਂ ਪਾਇਆ।
Because doctor ਸਾਹਿਬ, ਜਦੋਂ ਅਸੀਂ ਮੋਸਟਲੀ ਜਿਹੜੀਆਂ ਵਾ ਫੋਰਨ ਦੀਆਂ ਆਪਾਂ ਹੌਂਟਡ ਫਿਲਮਸ ਦੇਖਦੇ ਹਾਂ, ਠੀਕ ਆ, ਉਹਦੇ ਵਿੱਚ ਮੋਸਟਲੀ ਇਹ ਕਨਸੈਪਟ ਬੜੇ ਦਿਖਾਏ ਜਾਂਦੇ ਆ ਕਿ ਇੱਕ ਘਰ ਦੇ ਵਿੱਚ ਇੱਕ ਡੋਲ ਪਈ ਆ ਤੇ ਇੱਕ ਛੋਟੇ ਬੱਚੇ, ਉਹ ਡੋਲ ਛੋਟੇ ਬੱਚੇ ਨੂੰ ਆਪਣੇ ਵੱਲ ਅਟਰੈਕਟ ਕਰ ਲੈਂਦੀ ਆ, ਫਿਰ ਡੋਲ ਦੇ ਵਿੱਚੋਂ ਜਿਹੜੀ ਚੀਜ਼ਾਂ ਉਹਦੇ ਵਿੱਚ ਆ ਜਾਂਦੀਆਂ ਨੇ। ਜਾਂ ਮੋਸਟਲੀ ਇੱਕ ਜੇ ਵੂਮਨ ਦੀ ਗੱਲ ਕਰੀਏ, ਮੈਨ ਦੀ ਗੱਲ ਕਰੀਏ, ਉਹਨਾਂ ਨੂੰ ਮਿਰਰ ਦੇ ਵਿੱਚੋਂ ਕੋਈ ਐਨਰਜੀ ਉਹਨਾਂ ਦੇ ਅੰਦਰ ਐਂਟਰ ਕਰ ਜਾਂਦੀ।
ਉਹ ਐਨਾਬੈਲ ਮੂਵੀ ਵੀ ਆਈ ਸੀ, ਐਨਾਬੈਲ ਦੇ ਵਿੱਚ ਉਹ ਲੜਕੀ ਵਾਲਾ ਪਾਰਟ ਡੋਲ ਵਾਲਾ ਦਿਖਾਇਆ ਗਿਆ ਵਾ।
ਹਾਂ ਹਾਂ ਹਾਂ। ਜੀ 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 ਜੀ।
ਮੈਂ ਉਹੀ ਕਹਿੰਦਾ ਵੀ ਪਾਪੀ ਗੁੜੀਆ ਫਿਲਮ ਆਪਣੀ ਮੂਵੀ ਵੀ ਇੱਕ ਆਈ ਸੀ, ਆਪਣੇ ਇੱਥੇ ਹਿੰਦੀ ਮੂਵੀ ਵੀ ਬਣੀ ਸੀ। ਤੇ ਉਹ ਮੈਂ ਕਹਿੰਦਾ ਵਾ ਵੀ ਅਕਸਰ ਦੇ ਵਿੱਚ ਕਿਤੋਂ ਨਾ ਕਿਤੋਂ ਤੇ ਰੀਅਲ ਲਾਈਫ ਦੇ ਵਿੱਚੋਂ ਹੀ ਸਟੋਰੀਜ਼ ਇਨਸਪਾਇਰਡ ਹੁੰਦੀਆਂ।
ਨਹੀਂ, ਵੈਸੇ ਮੈਂ ਇਨ ਜਨਰਲ ਪੁੱਛਾਂ ਤਾਂ ਜਿਹੜੇ ਆ ਟੈਡੀ ਬੀਅਰਸ ਜਾਂ ਡੋਲਸ ਵਗੈਰਾ ਸਾਡੇ ਘਰਾਂ 'ਚ ਰੱਖੀਆਂ ਹੁੰਦੀਆਂ, ਇਹਨਾਂ ਦੇ ਵਿੱਚ ਨੈਗੇਟਿਵ ਆਇਡੈਂਟੀਟੀਜ਼ ਐਂਟਰ ਕਰ ਸਕਦੇ?
ਨਹੀਂ ਨਹੀਂ ਨਹੀਂ, ਇੰਨੀ ਜਲਦੀ ਨਹੀਂ ਐਂਟਰ ਕਰਦੀਆਂ, ਕੋਈ ਇੱਕ ਅੱਧਾ ਪਰਸੈਂਟ।
ਹੂੰ ਹੂੰ। ਇੱਕ ਅੱਧਾ ਪਰਸੈਂਟ।
ਹਾਂ, ਇੰਨਾ ਕੋਈ ਉਹ ਸ਼ੌਕਿੰਗ ਨਹੀਂ ਆ ਵੀ ਉਹ negative energy ਫਟਾਫਟ ਆ ਕੇ ਡੋਲ ਰੱਖੀ, ਟੈਡੀ ਬੀਅਰ ਰੱਖਿਆ। ਉਹ ਤਾਂ ਹਾਊਸ ਹੌਂਟਡ ਹੋਊਗਾ ਤਾਂ।
ਹੂੰ ਹੂੰ। ਕੋਈ ਇਨਸਾਨ ਸਾਡੇ ਘਰ ਦੇ ਵਿੱਚ ਆ ਕੇ ਕੋਈ ਆਇਡੈਂਟੀਟੀ ਛੱਡ ਕੇ ਜਾ ਸਕਦਾ?
ਹਾਂ, ਉਹਦਾ ਵੀ ਹਾਊਸ ਹੌਂਟਡ ਹੋ ਜਾਂਦਾ।
ਹੂੰ ਹੂੰ
ਕੋਈ ਜਿੱਦਾਂ ਕੁਛ ਸ਼ਮਸ਼ਾਨ ਦੀ ਰਾਖ ਕੋਈ ਜਿੱਦਾਂ ਲੈ ਕੇ ਉਹਨੂੰ ਅਭਿਮੰਤਰਿਤ ਕਰਕੇ ਉਹਦੇ ਉੱਤੇ ਕੁਛ ਮੰਤਰ ਪੜ੍ਹ ਕੇ ਉਹ ਸੁੱਟ ਗਿਆ ਸਾਡੇ ਘਰ ਦੇ ਵਿੱਚ, ਤੇ ਉਹਦੇ ਨਾਲ ਵੀ ਹਾਊਸ ਹੌਂਟਡ ਹੋ ਜਾਂਦੇ ਆ।
ਹੂੰ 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 ਹੂੰ। ਜਿੱਦਾਂ ਅਕਸਰ ਕਈ ਵਾਰ ਡਾਕਟਰ ਸਾਹਿਬ ਅਸੀਂ ਕੋਈ ਸਾਡੇ ਘਰ ਵਿੱਚ ਰਿਸ਼ਤੇਦਾਰ ਆਉਂਦਾ ਹੈ ਜਾਂ ਸਾਡੇ ਫੈਮਿਲੀ ਫਰੈਂਡਸ ਆਉਂਦੇ ਆ, ਅਸੀਂ ਤੁਹਾਨੂੰ ਪਤਾ ਅਸੀਂ ਉੱਦਾਂ ਦੇ, ਸਾਡੇ ਅੰਦਰ ਇਨਸਾਨੀ ਸੁਭਾਅ ਹੈ, ਅਸੀਂ ਖਾ ਪੀ ਲੈਂਦੇ ਹਾਂ।
ਹੂੰ ਹੂੰ ਹੂੰ
ਜੇ ਕਿਸੇ ਨੇ ਕੁਛ ਦਿੱਤਾ ਖਾ ਪੀ ਲਿਆ। ਅਕਸਰ ਜੇ ਕਿਸੇ ਨੇ ਮਠਿਆਈ ਲਿਆਂਦੀ ਜਾਂ ਕੁਛ ਖਾਣ ਪੀਣ ਵਾਲਾ ਲਿਆਂਦਾ, ਅਸੀਂ ਖਾ ਲੈਂਦੇ ਹਾਂ, ਅਸੀਂ ਉਹ ਚੀਜ਼ 'ਤੇ ਇੰਨਾ ਗੌਰ ਨਹੀਂ ਕਰਦੇ।
ਹੂੰ ਹੂੰ
ਪਰ ਅਕਸਰ ਇਹ ਚੀਜ਼ਾਂ ਦੇਖੀਆਂ ਗਈਆਂ ਨੇ ਤੇ ਅਕਸਰ ਸਾਡੇ ਘਰਾਂ ਵਿੱਚ ਗੱਲਾਂ ਵੀ ਹੁੰਦੀਆਂ ਨੇ ਕਿ ਸ਼ਰਾਬ ਦੇ ਜ਼ਰੀਏ, ਮੀਟ ਦੇ ਜ਼ਰੀਏ ਤੇ ਮਿੱਠੇ ਦੇ ਜ਼ਰੀਏ ਸਭ ਤੋਂ ਜ਼ਿਆਦਾ ਕੀਤਾ ਕਰਾਇਆ ਕੀਤਾ ਜਾਂਦਾ ਹੈ। ਕੀ ਇਹ ਖਾਣ ਪੀਣ ਦੀਆਂ ਚੀਜ਼ਾਂ ਦੁਆਰਾ ਵੀ ਕੋਈ ਘਰ ਹੌਂਟਡ ਕੀਤਾ ਜਾ ਸਕਦਾ?
ਦੇਖੋ, ਮੇਨਲੀ ਆਪਾਂ ਜਿਹੜੀ ਅੱਜ ਗੱਲ ਕਰ ਰਹੇ ਨਾ, ਆਪਾਂ ਕਰ ਰਹੇ haunted house ਦੀ।
ਹੂੰ
ਉਹ ਤਾਂ ਜੇ ਹੁਣ ਸ਼ਰਾਬ ਦੇ ਵਿੱਚ ਦੇ ਦਿੱਤਾ ਤੇ ਉਹ ਹੁਣ ਉਹਨੂੰ ਦਿਨ ਰਾਤ ਦੀ ਸ਼ਰਾਬ ਲੱਗ ਗਈ, ਠੀਕ ਹੈ ਨਾ, ਤੇ ਉਹਦੀ ਡੈਥ ਹੋ ਗਈ।
ਹੂੰ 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 ਹੂੰ
ਹੁਣ ਨੈਚੁਰਲੀ ਗੱਲ ਆ, ਜੇ ਉਹਦੀ ਡੈਥ ਹੋ ਗਈ, ਉਹਦੀ ਸੋਲ ਉੱਥੇ ਘੁੰਮਣੀ ਸ਼ੁਰੂ ਹੋ ਗਈ, ਉਹ ਚੀਜ਼ ਹੀ ਇਦਾਂ ਦੀ ਲੱਗੀ ਆ, ਉਹਨੂੰ ਐਨਰਜੀ, ਡਾਰਕ ਐਨਰਜੀ ਹੀ ਉਹੋ ਜਿਹੀ ਲੱਗੀ ਆ ਉਸ ਇਨਸਾਨ ਨੂੰ, ਤੇ ਨੈਚੁਰਲੀ ਗੱਲ ਆ, ਉਹ ਹੋ ਸਕਦਾ ਉੱਥੇ ਹੀ ਉਹਦੀ ਰੂਹ ਵਿੱਚ ਆਪਣਾ ਘਰ ਦੇ ਵਿੱਚ ਹੀ ਵਿਚਰਨ ਸ਼ੁਰੂ ਕਰ ਦੇਵੇ, ਉੱਥੇ ਹੀ ਉਹ ਆਪਣਾ ਘਰ ਬਣਾ ਲਵੇ, ਘਰ ਦੇ ਜੀਆਂ ਨੂੰ ਤੰਗ ਕਰਨਾ ਸ਼ੁਰੂ ਕਰ ਦੇਵੇ।
ਹੂੰ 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 ਹੂੰ
ਆਫਟਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਦੂਜੀ ਡੈਥ ਹੋ ਜੇ, ਹੈਨਾ, ਕੁਛ ਇੱਦਾਂ ਮਲਟੀਪਲ ਡੈਥ ਦਾ ਸਿਲਸਿਲਾ ਜੇ ਬਣ ਗਿਆ ਤੇ ਹਾਊਸ ਹੌਂਟਡ ਹੋ ਹੀ ਜਾਣਾ, ਨੈਚੁਰਲੀ ਗੱਲ ਆ।
ਹੂੰ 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 ਹੂੰ।
ਸੋ ਇਸ ਤੋਂ ਇਲਾਵਾ ਲਾਈਟਾਂ ਦਾ ਆਪਣੇ ਆਪ ਜਗਣਾ ਬੁਝਣਾ, ਬਲਿੰਕ ਕਰਨਾ, ਇਹ ਵੀ ਇੱਕ ਆਪਣਾ ਹੋਰ ਇਸ ਤੋਂ ਇਲਾਵਾ ਕੀ ਦੱਸਾਂ ਵੀ ਤੁਹਾਡੇ।
ਬਲਿੰਕ ਕਰਨਾ, ਹੂੰ ਹੂੰ। ਤੁਸੀਂ ਲਾਈਟਾਂ ਦੀ ਗੱਲ ਕੀਤੀ ਤਾਂ ਮੈਨੂੰ ਤਾਂ ਮੇਰੇ ਦਿਮਾਗ 'ਚ ਉਹ ਸਿਨੈਰੀਓ ਬਣ ਗਿਆ, ਤੇ ਅਕਸਰ ਜਿਹੜੇ ਮਿਡਲ ਕਲਾਸ ਲੋਕ ਹੁੰਦੇ ਸਾਡੇ, ਉਹ 100 ਵਾਟ ਦਾ ਬਲਬ ਲੱਗਾ ਹੁੰਦਾ ਆ, ਉਹ ਤਾਂ ਆਪਣੇ ਆਪ ਹੀ ਬਲਿੰਕ ਕਰਦਾ ਰਹਿੰਦਾ।
ਹੂੰ ਹੂੰ ਨਹੀਂ, ਉਹ ਤਾਂ ਇੱਕ ਉਹਦੇ 'ਚ ਐਲੀਮੈਂਟ ਹੁੰਦਾ ਨਾ ਜਿਹੜਾ ਉਹ ਟੁੱਟਾ ਹੁੰਦਾ ਆ, ਉਹਦੀ ਵਜ੍ਹਾ ਕਰਕੇ ਕਦੀ ਜੁੜ ਗਿਆ ਤੇ ਕਦੀ ਉਹ ਤਾਂ ਇੱਕ ਅਲੱਗ ਚੀਜ਼ ਆ ਗਈ ਨਾ।
ਹਾਂਜੀ। ਹੂੰ।
ਵੀ ਨੈਚੁਰਲ ਵਧੀਆ ਲਾਈਟਸ ਲੱਗੀਆਂ।
ਨਹੀਂ, ਮੈਂ ਵੈਸੇ ਗੱਲ ਕੀਤੀ ਕਿ ਕਿਤੇ ਵਿਚਾਰੇ ਜਿਹੜੇ।
ਹਾਂ, ਨਹੀਂ ਨਹੀਂ, ਉਹ ਠੀਕ ਆ, ਉਹਦੇ 'ਚ ਦੇਖੋ ਨਾ ਵੀ ਐਲੀਮੈਂਟ ਤਾਂ ਨਹੀਂ ਟੁੱਟਾ।
ਹਾਂਜੀ। ਹੂੰ।
ਉਹ ਹਰ ਚੀਜ਼ ਦਾ ਲੌਜਿਕ ਆ, ਜੇ ਲੌਜਿਕ ਨਾਲ ਉਸ ਚੀਜ਼ ਨੂੰ ਵੇਖੋਗੇ ਤਾਂ ਸਮਝ ਆ ਜਾਊਗੀ, ਤੇ ਵਿਦਆਊਟ ਲੌਜਿਕ ਵੇਖੋਗੇ ਤਾਂ ਉਹ ਵਿਸ਼ਵਾਸ ਜਿਹੜਾ ਉਹ ਅੰਧ ਵਿਸ਼ਵਾਸ 'ਚ ਬਦਲ ਜਾਏਗਾ।
ਜੀ। ਹੂੰ। ਜੀ। ਬਦਲ ਜਾਏਗਾ, ਬਿਲਕੁਲ।
ਲੌਜਿਕ ਦੇ ਨਾਲ ਚੱਲੋ ਨਾ ਵੀ ਉਹ 100 ਵਾਟ ਦੇ ਬਲਬ ਦੇ ਅੰਦਰ ਐਲੀਮੈਂਟ ਹੁੰਦਾ ਪਤਲਾ ਜਿਹਾ, ਜਦੋਂ ਗਰਮ ਹੋ ਜਾਂਦਾ ਤਾਂ ਥੋੜਾ ਜਿਹਾ ਟੁੱਟ ਜਾਂਦਾ, ਜਦੋਂ ਠੰਡਾ ਹੋ ਜਾਂਦਾ ਫਿਰ ਉਹ ਕਿਤੇ ਜੁੜ ਜਾਂਦਾ, ਹਿੱਲ ਗਿਆ ਕਿਤੇ ਮਾੜਾ ਮੋਟਾ ਤੁਸੀਂ ਹਿਲਾਇਆ ਬਲਬ, ਉਹ ਫਿਰ ਜੁੜ ਗਿਆ, ਉਹ ਜਗ ਗਿਆ, ਉਹਦਾ ਸੈਪਰੇਟ ਆ ਨਾ।
ਹਰ ਸਿੱਕੇ। ਹੂੰ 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 ਹੂੰ। ਹਾਂਜੀ। ਹੂੰ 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 ਹੂੰ।
ਇੱਕ ਅਨਨੈਚੁਰਲ, ਜਿੱਦਾਂ ਹੁਣ ਆਪਾਂ ਇੱਥੇ ਬੈਠੇ ਆ, ਬਾਰ-ਬਾਰ ਲਾਈਟ ਇੱਕਦਮ ਇੱਕਦਮ ਕਰ ਰਹੀ ਹੈ, ਵਿਦਆਊਟ ਐਨੀ ਰੀਜ਼ਨ ਕਰ ਰਹੀ ਹੈ।
ਫਲਿੱਕਰ ਕਰ ਰਹੀ ਆ।
ਆਪਾਂ ਬਾਹਰ ਜਾ ਕੇ ਵੇਖਦੇ ਹਾਂ, ਕੋਈ ਸਾਡੇ ਇਲੈਕਟ੍ਰਿਸਿਟੀ ਮੀਟਰ 'ਚ ਪ੍ਰੋਬਲਮ ਤਾਂ ਨਹੀਂ, ਕੋਈ ਬਾਹਰੋਂ ਕਨੈਕਸ਼ਨ ਤਾਂ ਲੂਜ਼ ਤਾਂ ਨਹੀਂ, ਸਾਰੇ ਆਲੇ ਦੁਆਲੇ ਨੇਬਰ ਸਭ ਦੀ ਕਰ ਰਹੀ ਕਿ ਸਾਡੀ ਇਕੱਲਿਆਂ ਦੀ ਕਰ ਰਹੀ ਆ?
ਹੂੰ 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 ਹੂੰ।
ਠੀਕ ਆ। ਐਂਡ ਇਸ ਤੋਂ ਇਲਾਵਾ ਜਿਹੜਾ ਵਾ ਉਹ ਸਾਡੇ ਜਿਹੜੇ ਇਕਵਿਪਮੈਂਟਸ ਆ, ਉਹ ਵਿਦਆਊਟ ਐਨੀ ਰੀਜ਼ਨ ਸੜਨੇ ਸ਼ੁਰੂ ਹੋ ਜਾਣੇ ਮਲਟੀਪਲ।
ਸੜਨੇ ਸ਼ੁਰੂ।
ਇੱਕ ਚੀਜ਼ ਆਪਾਂ ਠੀਕ ਕਰਵਾਈ ਆ, ਇਨਵਰਟਰ ਠੀਕ ਕਰਾਇਆ ਤੇ ਪੱਖਾ ਸੜ ਗਿਆ, ਪੱਖਾ ਠੀਕ ਕਰਾਇਆ ਤੇ ਟੀਵੀ ਸੜ ਗਿਆ, ਟੀਵੀ ਠੀਕ ਕਰਾਇਆ ਤੇ ਫਰਿੱਜ ਸੜ ਗਈ।
ਹੂੰ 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 ਹੂੰ
ਉਹ ਜਿਹੜੀਆਂ ਨੈਗੇਟਿਵ ਐਂਟੀਟੀਜ਼ ਆ ਨਾ, ਉਹ ਆਪਣੀ ਪ੍ਰੈਜ਼ੈਂਸ ਸ਼ੋਅ ਕਰਦੀਆਂ, ਕਿਉਂਕਿ ਦੱਸਣਾ ਚਾਹੁੰਦੀਆਂ ਕਿ ਅਸੀਂ ਇੱਥੇ ਮੌਜੂਦ ਆ।
ਹੂੰ ਹੂੰ ਹੂੰ
ਇਹ haunted house ਦੀਆਂ ਸਾਰਾ ਆਪਾਂ ਡਿਸਕਸ ਕਰ ਰਹੇ ਹਾਂ, ਤੇ ਬਾਕੀ ਜਿਹੜੇ ਵੀ ਆਡੀਅੰਸ ਸੁਣ ਰਹੀ ਉਹ ਪੈਰਾਮੀਟਰ ਆਪੇ ਲਾ ਲਿਓ।
ਹੂੰ ਹੂੰ।
ਫਿਰ ਇਸ ਤੋਂ ਇਲਾਵਾ ਰਾਤੀ ਸੁੱਤੇ ਪਿਆ ਦਬਾਅ ਪੈਣਾ,
ਦਬਾਅ ਪੈਣਾ, ਹਾਂ, ਇਹ ਤਾਂ ਅਕਸਰ ਦੇਖੋ, ਇਹ ਤਾਂ ਅਕਸਰ ਨਾਰਮਲ ਇੱਕ ਗੱਲ ਆ ਕਿ ਮੈਂ ਵੀ ਕਈ ਲੋਕਾਂ ਤੋਂ ਸੁਣਿਆ ਕਿ ਸਾਨੂੰ ਸੁੱਤੇ ਸੁੱਤੇ ਨਾ ਦਾਬਾ ਪੈਂਦਾ।
ਦਬਾਅ ਪਿਆ।
ਤੇ ਅਸੀਂ ਬੋਲਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਤੋਂ ਬੋਲਿਆ ਨਹੀਂ ਸੀ ਜਾ ਰਿਹਾ, ਕੁਝ ਦੱਸਿਆ ਨਹੀਂ ਸੀ ਜਾ ਰਿਹਾ, ਤੇ ਜਦੋਂ ਉਹ ਉੱਠਦੇ ਆ ਤਾਂ ਮਤਲਬ ਲਾਈਕ।
ਦੇਖੋ, ਉਹਦੇ ਵਿੱਚ ਦੋ ਚੀਜ਼ਾਂ ਨਾ, ਇੱਕ ਤਾਂ ਉਹਦੇ 'ਚ ਮੈਡੀਕਲ ਪੱਖ ਆ, ਠੀਕ ਹੈ ਨਾ, ਤੇ ਦੂਸਰੀ ਜਿਹੜੀ ਚੀਜ਼ ਆ ਜਾਂਦੀ ਉਹ ਨੈਗੇਟਿਵ ਐਂਟੀਟੀਜ਼ ਦੀ ਆ ਜਾਂਦੀ।
ਹੂੰ ਹੂੰ ਹੂੰ
ਉਹਦੇ 'ਚ ਦੋ ਤਰੀਕਿਆਂ ਦਾ ਦਬਾਅ ਆ ਜਿਹੜਾ ਉਹ ਸਾਨੂੰ ਇਨਸਾਨ ਨੂੰ ਫੇਸ ਕਰਨਾ ਪੈਂਦਾ ਵਾ।
ਹੂੰ ਹੂੰ
ਬਾਕੀ ਆਪਾਂ ਅੱਜ ਗੱਲ haunted house ਦੇ ਉੱਤੇ ਰੱਖੀ ਆ, ਉਹਦੇ 'ਚ ਆਪਾਂ ਸਲੀਪ ਪੈਰਾਲਾਈਸਿਸ ਤੇ ਗੱਲ ਕਰਾਂਗੇ। ਨੈਕਸਟ ਆਪਾਂ ਪੋਡਕਾਸਟ ਜਿਹੜਾ ਕਰਾਂਗੇ ਸਲੀਪ ਪੈਰਾਲਾਈਸਿਸ ਤੇ ਕਰਾਂਗੇ। ਸਲੀਪ ਪੈਰਾਲਾਈਸਿਸ ਕੀ ਹੁੰਦਾ?
ਹੂੰ
ਸੁੱਤੇ ਪਿਆਂ ਅਧਰੰਗ, ਵੀ ਸੁੱਤੇ ਪਿਆ ਇਨਸਾਨ ਉੱਠ ਨਹੀਂ ਸਕਦਾ, ਉੱਠਣ ਦੀ ਕੋਸ਼ਿਸ਼ ਕਰ ਰਿਹਾ ਪਰ ਉੱਠਿਆ ਨਹੀਂ ਜਾ ਰਿਹਾ। ਉਹਦੇ 'ਚ ਆਪਾਂ ਪੂਰਾ ਪੋਡਕਾਸਟ ਕਰਾਂਗੇ। ਤੇ ਅੱਜ ਮੇਨਲੀ ਆਪਣਾ ਜਿਹੜਾ ਫੋਕਸ ਸੀ, ਉਹ ਸੀ ਵੀ haunted house ਦੀਆਂ ਨਿਸ਼ਾਨੀਆਂ। ਹੁਣ ਇੱਕ ਮੇਨ ਗੱਲ ਹੋ ਰਿਹਾ ਵੀ ਬਹੁਤ ਸਪਿਰਚੁਅਲ ਪਰਿਵਾਰ ਹੁੰਦਾ ਆ ਤੇ ਯਕਦਮ ਉਹਦਾ ਵਿਸ਼ਵਾਸ ਉੱਠ ਜਾਂਦਾ ਰੱਬ ਤੋਂ, ਪਰਮਾਤਮਾ ਤੋਂ।
ਓਕੇ।
ਉਹਦਾ ਪਾਠ ਪੂਜਾ ਕਰਨ ਨੂੰ ਦਿਲ ਨਹੀਂ ਕਰਦਾ। ਬਹੁਤ ਰਿਲੀਜੀਅਸ ਪਰਸਨ, ਡੇਲੀ ਗੁਰਦੁਆਰੇ ਮੰਦਰ ਜਾਣ ਵਾਲਾ ਇੱਕਦਮ ਬਾਗੀ ਹੋ ਜਾਏਗਾ ਕਿ ਮੈਂ ਰੱਬ ਦਾ ਨਾਮ ਹੀ ਨਹੀਂ ਸੁਣਨਾ ਚਾਹੁੰਦਾ। ਇਹ ਵੀ ਕੇਸ ਆ, ਇਹ ਵੀ ਨਿਸ਼ਾਨੀ ਆ। ਅੱਕ ਜਾਏਗਾ ਮਨ ਰੱਬ ਦੇ ਨਾਂ ਤੋਂ, ਪਰਮਾਤਮਾ ਦੇ ਨਾਂ ਤੋਂ, ਪਰਮੇਸ਼ਰ ਦੇ ਨਾਂ ਤੋਂ ਇਨਸਾਨ ਅੱਕ ਜਾਏਗਾ। ਤੇ ਕਈ ਵਾਰੀ ਕੇਸਿਸ ਆਪਾਂ ਵੇਖਦੇ ਆ, ਵੀਡੀਓਜ਼ ਆਉਂਦੀਆਂ ਆ ਵੀ ਲੋਕ ਉਹ ਆਪਣੇ ਜਿਨ੍ਹਾਂ ਗੁਰੂਆਂ ਪੀਰਾਂ ਰਹਿਬਰਾਂ ਦੇ ਨਾਲ ਆਪਾਂ ਜੀਂਦੇ ਆ, ਜਿਨ੍ਹਾਂ ਦਾ ਆਪਾਂ ਦਿਲ ਤੋਂ ਸਤਿਕਾਰ ਕਰਦੇ ਆ, ਉਹਨਾਂ ਦੀ ਬੇਅਦਬੀ ਤੱਕ ਕਰਨ ਤੱਕ ਚਲੇ ਜਾਂਦੇ ਆ।
ਹੂੰ ਹੂੰ
ਨੈਗੇਟਿਵਿਟੀ ਆ। ਕਿੰਨਾ ਆਪਾਂ ਵੀਡੀਓਜ਼ ਆਉਂਦੀਆਂ ਸਾਡੇ ਕੋਲ ਕਿ ਜਿੱਥੇ ਗੁਰਬਾਣੀ ਦੀ ਬੇਅਦਬੀ ਕਰ ਦਿੱਤੀ, ਉਹ ਗੁਰੂ ਸਾਹਿਬ ਦੇ ਸਰੂਪ ਸੁੱਟ ਦਿੱਤੇ, ਸਾੜ ਦਿੱਤੇ। ਇਹ ਸਾਰੇ ਦਾ ਸਾਰਾ ਨੈਗੇਟਿਵ ਪੱਖ ਆ, ਨੈਗੇਟਿਵ ਚੀਜ਼ਾਂ ਹੀ ਕਰਵਾਉਂਦੀਆਂ।
ਓਕੇ, ਲਾਈਕ ਉਹ ਆਪਣੀ ਐਗਜ਼ਿਸਟੈਂਸ ਜਿਹੜੀ ਆ ਸ਼ੋ ਕਰਦੇ ਆ।
ਆਪਣੀ ਐਗਜ਼ਿਸਟੈਂਸ ਉਹ ਇਨਸਾਨ ਦੇ ਰਾਹੀਂ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਪ੍ਰੈਜ਼ੈਂਸ ਨੂੰ ਸ਼ੋਅ ਕਰਨਾ ਚਾਹੁੰਦੀਆਂ, ਕਿਸੇ ਦੇ ਵਿੱਚ ਵੜ ਕੇ ਕਰਨ, ਚਾਹੇ ਉਹ ਆਪਣਾ ਜਿਹੜੇ ਆਪਾਂ ਸਿੰਪਟਮਸ ਦੱਸ ਰਹੇ ਹਾਂ ਉਹਦੇ ਰਾਹੀਂ ਕਰਨ, ਹੁੰਦਾ ਆ।
ਸ਼ੋਅ ਕਰਦੇ ਨੇ। ਹੂੰ ਹੂੰ
ਉਹ ਆਪਣੀ ਪ੍ਰੈਜ਼ੈਂਸ ਨੂੰ ਸ਼ੋਅ ਕਰਦੀਆਂ ਵੀ ਇਨਸਾਨ, ਚੰਗਾ ਭਲਾ ਇਨਸਾਨ ਜਿਹੜਾ ਵਾ ਉਹ ਅੱਕ ਜਾਂਦਾ। ਹੁਣ ਇਸ ਤੋਂ ਅੱਗੇ ਇੱਕ ਪਾਰਟ ਆ ਜਾਂਦਾ ਵੀ ਆਪਣਾ ਜਿਹੜਾ ਹਾਊਸ ਹੌਂਟਡ ਹੋਊਗਾ, ਉਹ ਘਰ ਦੇ ਵਿੱਚ ਰਹਿਣ ਵਾਲੇ ਲੋਕ ਸਾਫ਼ ਸਫਾਈ ਤੋਂ ਇਨਕਾਰੀ ਹੋ ਜਾਣਗੇ।
ਹੂੰ ਹੂੰ
ਇੱਕ ਤਾਂ ਘਰ ਦੀ ਸਾਫ਼ ਸਫਾਈ ਰੱਖਣੀ, ਇੱਕ ਆਪਣੇ ਆਪ ਨੂੰ ਕਲੀਨ ਕਰਨਾ, ਉਹ ਕਲੀਨਜ਼ਿੰਗ ਛੱਡ ਦੇਣਗੇ,
ਹਾਂਜੀ। ਹੂੰ ਹੂੰ ਓਕੇ।
ਨਹਾਉਣਾ ਛੱਡ ਦੇਣਗੇ,
ਓਕੇ।
ਉਹ ਆਪਣੇ ਕੱਪੜੇ ਤੱਕ ਬਦਲਨੇ ਨਹੀਂ, ਉਹੀ ਕੱਪੜੇ ਵੀਅਰ ਕਰਕੇ।
ਹੂੰ ਹੂੰ
ਚਾਹੇ ਕਈ ਲੋਕ ਦੇਖਦੇ ਆ ਆਪਣੇ ਆਪ ਨੂੰ ਘਰਾਂ ਦੇ ਵਿੱਚ ਬੰਦ ਕਰ ਲੈਂਦੇ ਆ, ਇਹ ਵੀ ਇੱਕ ਪਾਰਟ ਆ।
ਹੂੰ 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 ਓਕੇ।
ਹੋ ਸਕਦਾ ਉਹ ਜਗ੍ਹਾ ਹੌਂਟਡ ਹੋਵੇ, ਉਹ ਘਰ ਹੌਂਟਡ ਹੋਵੇ।
ਹੂੰ ਹੂੰ ਹੂੰ
ਫਰਨੀਚਰ ਦਾ ਆਪਣੀ ਜਗ੍ਹਾ ਤੋਂ ਆਪਣੇ ਆਪ ਹਿੱਲਣਾ, ਖਿਸਕਣਾ, ਘਰ ਦੇ ਵਿੱਚੋਂ ਦਰਵਾਜ਼ੇ ਖੜਕਣ ਦੀ ਆਵਾਜ਼ ਆਉਣੀ।
ਹੂੰ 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 ਹੂੰ
ਐਂਡ ਵਨ ਮੋਰ ਥਿੰਗ ਕਿ ਆਪਣਾ ਰੂਫ ਟੌਪ ਦੇ ਉੱਤੋਂ ਕਿਸੇ ਚੀਜ਼ ਦੇ ਦੌੜ ਕੇ ਜਾਣ ਦੀ ਆਵਾਜ਼ ਆਉਣੀ।
ਹੂੰ ਹੂੰ
ਐਂਡ ਇੱਕਦਮ ਅੱਖਾਂ ਦੇ ਅੱਗੋਂ ਕੋਈ ਚੀਜ਼ ਬਹੁਤ ਫਾਸਟ ਲੰਘ ਜਾਣੀ, ਇੱਕਦਮ ਪਿੱਛੇ ਵੇਖਣਾ ਤੇ ਕੋਈ ਵੀ ਨਜ਼ਰ ਨਹੀਂ, ਕੋਈ ਵੀ ਨਹੀਂ ਆਉਣਾ।
ਹੂੰ ਹੂੰ ਕੋਈ ਕੋਈ ਵੀ ਨਹੀਂ ਹੋਣਾ।
ਇਹ ਸਾਰੇ ਦੇ ਸਾਰੇ ਜਿੰਨੇ ਸਿੰਪਟਮ ਦੱਸ ਰਹੇ ਆ, ਸਾਰੇ haunted house ਦੇ ਹੀ ਦੱਸ ਰਹੇ ਆ।
ਹੂੰ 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 ਹੂੰ।
haunted house ਦੇ ਹੀ ਸਿੰਪਟਮ ਹੈ ਜਿੰਨੇ ਵੀ ਆ।
ਇਸ ਤੋਂ ਬਾਅਦ ਇਹ ਤਾਂ ਸੀਗੇ, ਤੁਸੀਂ ਦੱਸਿਆ ਕਿ ਹਾਂ ਇਹ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਹਾਂ ਇਹ ਜਿਹੜਾ ਹਾਊਸ ਹੈ ਜਾਂ ਘਰ ਆ, ਇਹ ਹੌਂਟਡ ਹੈਗਾ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜੇ ਮੰਨ ਲਓ ਆਪਾਂ ਇਹਨਾਂ ਚੀਜ਼ਾਂ ਦਾ, ਚਲੋ ਹੁਣ ਜਿਹੜੀ ਚੀਜ਼ ਹੈ ਹੀ ਹੈ, ਤੁਸੀਂ ਆਪੇ ਕਿਹਾ ਕਿ ਹਰ ਸਿੱਕੇ ਦੇ ਦੋ ਪਹਿਲੂ ਆ, ਜੇ ਉਹ ਨੈਗੇਟਿਵ ਆ, ਉਹ ਪੋਜ਼ਿਟਿਵ ਆ। ਬਾਕੀ ਤੁਸੀਂ ਕਿਹਾ ਕਿ ਕੋਈ ਵੀ ਦੁਨੀਆ ਦੀ ਅਜਿਹੀ ਚੀਜ਼ ਨਹੀਂ ਜਿਹੜੀ ਇੰਪੋਸੀਬਲ ਹੈ, ਹਰ ਚੀਜ਼ ਦਾ ਹੱਲ ਹੈਗਾ, ਨਿਜਾਤ ਹੈਗਾ। ਸੋ ਜੇ ਮੰਨ ਲਓ ਕੋਈ haunted house ਹੈ ਤੇ ਇਹਦੇ ਤੋਂ ਅਸੀਂ ਨਿਜਾਤ ਕਿੱਦਾਂ ਪਾ ਸਕਦੇ ਹਾਂ?
ਦੇਖੋ, ਰੈਮੇਡੀਜ਼ ਆ ਨਾ, ਜਿੱਥੇ ਦੁੱਖ ਆ ਉੱਥੇ ਉਹਦਾ ਇਲਾਜ ਵੀ ਆ।
ਇਲਾਜ ਵੀ ਹੈਗਾ।
ਤੇ ਆਪਾਂ ਛੋਟੀਆਂ-ਛੋਟੀਆਂ ਰੈਮੇਡੀਜ਼ ਆ ਯੂਜ਼ ਕਰ ਸਕਦੇ ਆ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਤੇ ਇਹ ਆ ਵੀ ਘਰ ਦਾ ਕੋਈ ਵੀ ਕੋਨਾ ਹਨੇਰਾ ਨਾ ਛੱਡੋ।
ਹੂੰ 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 ਹਨੇਰਾ ਨੈਗੇਟਿਵ ਜਿਹੜੀ ਐਨਰਜੀ ਨੂੰ ਅਬਜ਼ੌਰਬ ਕਰਦਾ।
ਜੇ ਘਰ ਹੌਂਟਡ ਆ, ਤੁਹਾਨੂੰ ਪਤਾ ਲੱਗ ਗਿਆ ਵਾ ਵੀ ਸਾਡੇ ਘਰ ਦੇ ਵਿੱਚ ਇਦਾਂ ਨੈਗੇਟਿਵ ਐਂਟੀਟੀਜ਼ ਹੈਗੀਆਂ, ਐਗਜ਼ਿਸਟ ਕਰ ਰਹੀਆਂ, ਉੱਪਰ ਆਪਾਂ ਸਿੰਪਟਮ ਦੱਸੇ ਆ।
ਜੀ।
ਹੁਣ ਜੇ ਤੁਹਾਨੂੰ ਉਹਦੇ ਚੋਂ ਸਿੰਪਟਮ ਲੱਗ ਰਹੇ ਆ, ਜਿੱਦਾਂ ਇੱਕ ਸਿੰਪਟਮ, ਚਲੋ ਕੁਛ ਇੱਕ ਦੋ ਰਹਿ ਵੀ ਗਏ, ਉਹ ਵੀ ਐਕਸਪਲੇਨ ਕਰ ਹੀ ਦਿੰਦਾ। ਸੈਕਸੁਅਲ ਅਸੌਲਟ ਹੋਣਾ ਲੇਡੀਜ਼ ਦੇ ਨਾਲ, ਇਹ ਵੀ haunted house ਦਾ ਪਾਰਟ ਆ। ਇੱਥੋਂ ਤੱਕ ਕਿ ਜੈਂਟਸ ਦੇ ਨਾਲ ਵੀ ਹੁੰਦਾ ਆ, ਇਹ ਵੀ haunted house ਦਾ ਪਾਰਟ ਆ।
ਹੂੰ ਹੂੰ
ਇਹ ਮੇਨਲੀ ਗੱਲਾਂ ਨੋਟ ਕਰ ਲਓ। ਤੇ ਬੱਚੇ ਆਪਸ 'ਚ ਇਕੱਲੇ, ਬੱਚਿਆਂ ਦਾ ਇਕੱਲੇ ਇਕੱਲੇ ਰਹਿਣਾ, ਇਕੱਲੇ ਇਕੱਲੇ ਰਹਿਣਾ, ਗੱਲਾਂ ਕਰਨੀਆਂ ਇਕੱਲੇ ਬੈਠੇ ਆ, ਇਹ ਸਾਰੇ ਸਿੰਪਟਮ ਆ।
ਹੂੰ ਹੂੰ ਕਿਸੇ ਨਾਲ ਗੱਲ ਨਾ ਕਰਨਾ। ਹੂੰ ਹੂੰ ਹੂੰ
ਆਪਣੇ ਆਪ ਦੇ ਵਿੱਚ ਬੱਚੇ, ਛੋਟੇ ਛੋਟੇ ਬੱਚੇ ਆਪਣੇ ਆਪ 'ਚ ਰਹਿਣ ਲੱਗ ਪੈਂਦੇ ਆ, ਆਪਣੇ ਆਪ ਹੀ ਗੱਲਾਂ ਕਰੀ ਜਾਂਦੇ ਆ।
ਹੂੰ ਹੂੰ ਹੂੰ
ਇਹ ਸਾਰੇ ਦੇ ਸਾਰੇ haunted house ਦੇ ਸਿੰਪਟਮ ਆ।
ਹੂੰ ਹੂੰ
ਤੇ ਮੈਂ ਚਾਹੁੰਦਾ ਹਾਂ ਵੀ ਕੋਈ ਚੀਜ਼ ਰਹਿ ਨਾ ਜਾਵੇ, ਜਿਹੜੀ ਵੀ ਮੇਰੇ ਮਾਈਂਡ 'ਚ ਆ ਰਹੀ ਹੈ ਮੈਂ ਨਾਲ ਦੀ ਨਾਲ ਉਹਨੂੰ ਐਕਸਪਲੇਨ ਕਰ ਦਵਾਂ, ਤਾਂ ਕਿ ਤੁਸੀਂ ਸਾਰੇ ਉਹਨੂੰ ਇੱਕ ਮੈਚ ਕਰ ਸਕੋ।
ਹੂੰ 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 ਜੀ ਜੀ ਜੀ
ਤੇ ਹੁਣ ਆਪਾਂ ਆਏ ਆ ਰੈਮੇਡੀਜ਼ ਵਾਲੇ ਪਾਸੇ ਵੀ ਹਨੇਰਾ ਕੋਨਾ ਕੋਈ ਨਹੀਂ ਛੱਡਣਾ।
ਜੀ। ਜੀ।
ਸਭ ਤੋਂ ਪਹਿਲਾਂ ਤੇ ਭਾਵੇਂ 0 ਵਾਟ ਦਾ ਬਲਬ ਲੱਗੇ, ਜੇ ਕੋਈ ਕਮਰੇ ਨਹੀਂ ਖੁੱਲ ਰਹੇ ਜਾਂ ਸਟੋਰ ਰੂਮ ਅਕਸਰ ਅਸੀਂ ਉੱਦਾਂ ਹੀ ਛੱਡ ਦਿੰਦੇ ਹਾਂ ਵੀ ਛੱਡ ਪਰਾਂ, ਇਹ ਤਾਂ ਠੀਕ ਆ, ਛੱਡੋ ਪਰਾਂ।
ਜੀ। ਉੱਦਾਂ ਹੀ ਛੱਡ ਦਿੰਦੇ ਹਾਂ।
ਲਾਈਟ ਮੇਨ,
ਮਤਲਬ ਭਾਵੇਂ ਛੋਟੀ ਲਾਈਟ ਲਗਾ ਕੇ ਰੱਖੋ, ਪਰ ਕੋਈ ਵੀ ਜਿਹੜਾ ਕੋਨਾ ਆ ਘਰ।
ਬਿਲਕੁਲ ਹਨੇਰਾ ਨਹੀਂ ਰਹਿਣਾ ਚਾਹੀਦਾ ਉਹਦੇ 'ਚ, ਚਾਹੇ ਤੁਸੀਂ 0 ਵਾਟ ਦਾ ਬਲਬ ਹੀ ਲਗਾ ਲਓ, ਜਸਟ ਲਾਈਟ ਆਉਂਦੀ ਰਹਿਣੀ ਚਾਹੀਦੀ ਆ। ਉਹਦੇ ਨਾਲ ਇਹਨਾਂ ਨੈਗੇਟਿਵ ਐਨਰਜੀਜ਼ ਨੂੰ ਜਗ੍ਹਾ ਨਹੀਂ ਮਿਲਦੀ।
ਹੂੰ
ਜਦੋਂ ਤੁਸੀਂ ਬਿਲਕੁਲ ਹਨੇਰਾ ਕਰ ਦਿੰਦੇ ਹੋ ਘਰ ਨੂੰ, ਜਿੱਦਾਂ ਕਈਆਂ ਨੇ ਬੇਸਮੈਂਟਸ ਵੈਸੇ ਛੱਡੀਆਂ ਹੁੰਦੀਆਂ, ਬੇਸਮੈਂਟ ਦੇ ਵਿੱਚ ਵੀ, ਸਟੋਰ ਰੂਮ ਦੇ ਵਿੱਚ ਵੀ ਲਾਈਟ ਲਾ ਕੇ ਰੱਖੋ।
ਹੂੰ ਹੂੰ ਹਾਂ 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 ਹਾਂ। ਹੂੰ ਹੂੰ
ਜੇ ਬੇਸਮੈਂਟ ਹੈ ਤੁਹਾਡੀ, ਤੁਹਾਨੂੰ ਲੱਗ ਰਿਹਾ ਵੀ ਬੇਸਮੈਂਟ ਹੌਂਟਡ ਆ, ਉਹਦੇ 'ਚ ਇੱਕ ਲਾਈਟ ਲਾਓ, ਨਾਲ ਉਹਦੇ ਵਿੱਚ ਆਪਣੇ ਆਪਣੇ ਇਸ਼ਟ ਦੇ ਮੁਤਾਬਕ ਜਿਹਨੂੰ ਵੀ ਜਿਹੜਾ ਬਲੀਫ ਕਰਦਾ, ਉਹ ਆਪਣੇ ਗੁਰੂ ਸਾਹਿਬ ਦਾ ਜਾਂ ਆਪਣੇ ਜੋ ਵੀ ਆਪਣਾ ਇੱਕ ਦੇਵੀ ਦੇਵਤੇ ਨੇ, ਉਹ ਸਤਿਕਾਰਤ ਨੇ, ਉਹਨਾਂ ਦਾ ਕੋਈ ਨਾ ਕੋਈ ਸਰੂਪ ਲਾ ਕੇ ਰੱਖੋ।
ਜੀ। ਹੂੰ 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 ਹੂੰ
ਪੋਜ਼ਿਟਿਵਿਟੀ ਨੂੰ ਜਗ੍ਹਾ ਦਿਓ।
ਹੂੰ
ਐਂਡ ਘਰ ਦੇ ਵਿੱਚ ਹਰ ਵੇਲੇ ਮੇਨ ਥਿੰਗ ਜਿਹੜੀ ਕਹਿਣ ਲੱਗਾ, ਜਿਹੜੇ haunted house ਵਾਲੇ ਸਾਰੇ ਹੀ ਨੋਟ ਕਰ ਲਓ ਵੈਸੇ ਤਾਂ, ਹਲਕੀ ਜਿਹੀ ਆਵਾਜ਼ ਦੇ ਵਿੱਚ ਜਿਹਨੂੰ ਵੀ ਮੰਨਦੇ ਹੋ, ਜਿਹਦੇ ਤੇ ਵੀ ਤੁਹਾਡਾ ਯਕੀਨ ਆ, ਵਾਹਿਗੁਰੂ ਗੁਰਮੰਤਰ ਓਮ, ਲਾਈਟ ਜਿਹੀ ਆਵਾਜ਼ 'ਚ, ਕੋਈ ਡਿਸਟਰਬੈਂਸ ਵੀ ਕਿਸੇ ਨੂੰ ਨਾ ਹੋਵੇ, ਲਾਈਟ ਜਿਹੀ ਆਵਾਜ਼ ਦੇ ਵਿੱਚ ਵਾਹਿਗੁਰੂ ਗੁਰਮੰਤਰ, ਓਮ ਦੀ ਧੁਨੀ ਜਾਂ ਹਨੂਮਾਨ ਚਾਲੀਸਾ ਜਾਂ ਗਾਇਤਰੀ ਮਹਾਮੰਤਰ, ਕੁਛ ਨਾ ਕੁਛ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਰਮਾਤਮਾ ਦਾ ਨਾਂ ਚੱਲਦਾ ਰਹਿਣਾ ਚਾਹੀਦਾ।
ਹੂੰ ਹੂੰ
ਕਿਉਂਕਿ ਜਿੰਨੀ ਤੁਸੀਂ ਪੋਜ਼ਿਟਿਵਿਟੀ ਨੂੰ ਜਗ੍ਹਾ ਦਿਓਗੇ, ਓਨੇ ਹੀ ਤੁਸੀਂ ਸਿਕਿਉਰ ਹੋ। ਤੇ ਜਿੰਨਾ ਤੁਸੀਂ ਆਪ ਨੈਗੇਟਿਵ ਹੋਈ ਜਾਓਗੇ, ਡਰੀ ਜਾਓਗੇ। ਐਂਡ ਵਨ ਮੋਰ ਥਿੰਗ ਜਿਹੜੀ ਐਡ ਆਉਣ ਆ ਵੀ ਡਰਨਾ ਨਹੀਂ, ਜਿੰਨਾ ਡਰੋਗੇ ਓਨਾ ਡਰਾਉਣਗੇ।
ਬਿਲਕੁਲ, ਮੈਂ ਖੁਦ ਇਹ ਚੀਜ਼ ਸੁਣੀ ਹੈ ਕਿ ਨੈਗੇਟਿਵ ਆਇਡੈਂਟੀਟੀਜ਼ ਜਿਹੜੀਆਂ ਹੁੰਦੀਆਂ, ਜੇ ਤੁਸੀਂ ਉਹਨਾਂ ਤੋਂ ਜਿੰਨਾ ਡਰੋਗੇ, ਉਹ ਚੀਜ਼ਾਂ ਤੁਹਾਡੇ ਤੇ ਉਨੀਆਂ ਜ਼ਿਆਦਾ ਹਾਵੀ ਹੁੰਦੀਆਂ ਨੇ ਬੇਸਿਕਲੀ।
ਨੈਚੁਰਲੀ ਗੱਲ ਆ, ਜੇ ਤੁਹਾਡਾ ਮਨੋਬਲ ਕਮਜ਼ੋਰ ਆ, ਤੁਸੀਂ ਆਪਣੇ ਆਪ ਨੂੰ ਹੀ ਬਿਲਕੁਲ ਢੇਰੀ ਢਾਹ ਕੇ ਬੈਠੇ ਹੋ ਵੀ ਯਾਰ ਮੈਨੂੰ ਪਤਾ ਨਹੀਂ ਇਹਨੇ ਕਿਹੜੇ ਵੇਲੇ ਕੀ ਕਰ ਦੇਣਾ, ਤੇ ਯਕੀਨ ਕਰਿਓ ਜੇ ਨਹੀਂ ਵੀ ਕਰਨਾ ਤੇ ਤਾਂ ਵੀ ਕਰਨਗੀਆਂ।
ਮਤਲਬ ਤੁਹਾਡਾ ਜਿਹੜਾ ਆਤਮ ਮਨੋਬਲ ਆ, ਉਹ ਸਟਰੋਂਗ ਹੋਣਾ ਚਾਹੀਦਾ ਬਿਲਕੁਲ।
ਸਭ ਤੋਂ ਪਹਿਲਾਂ ਤੁਹਾਡਾ ਗਹਿਣਾ, ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਗਹਿਣਾ ਉਹਦੀ ਸੈਲਫ ਰਿਸਪੈਕਟ, ਉਹਦਾ ਮਨੋਬਲ।
ਜੀ। ਜੀ। ਜੀ।
ਆਪਣੀ ਸੈਲਫ ਰਿਸਪੈਕਟ ਨੂੰ ਅਸੀਂ ਦਾਅ ਤੇ ਲਾ ਦਿੰਦੇ ਹਾਂ ਜਦੋਂ ਆਪਾਂ ਡਿੱਗ ਪੈਂਦੇ ਹਾਂ, ਡਰ ਜਾਂਦੇ ਹਾਂ।
ਜੀ। ਜੀ।
ਸਾਨੂੰ ਇਹ ਜਿਹੜਾ ਗੋਡ ਗਿਫਟ ਮਿਲਿਆ ਅਕਾਲ ਪੁਰਖ ਈਸ਼ਵਰ ਵਾਹਿਗੁਰੂ ਦੇ ਵੱਲੋਂ, ਇਹ ਆ ਸਾਡਾ ਅੰਦਰ ਦਾ ਵਿਸ਼ਵਾਸ, ਸਾਡੀ will power.
ਹੂੰ। ਹੂੰ।
ਉਹਨੂੰ ਜਿੰਨਾ ਸਟਰੋਂਗ ਕਰ ਸਕਦੇ ਹੋ ਕਰੋ।
ਹੂੰ।
ਆਪਣੀ will power ਨੂੰ ਸਟਰੋਂਗ ਰੱਖੋ, ਆਪਣੀ ਖੁਦੀ ਨੂੰ ਬੁਲੰਦ ਕਰੋ, ਆਪਣੇ ਵਿਸ਼ਵਾਸ ਨੂੰ ਬੁਲੰਦ ਕਰੋ।
ਹੂੰ। ਹੂੰ। ਹੂੰ।
ਚਾਹੇ ਜਿੰਨਾ ਮਰਜ਼ੀ haunted house ਹੋਵੇ, ਤੁਹਾਡਾ ਕੁਝ ਨਹੀਂ ਵਿਗੜੂਗਾ।
ਹੂੰ। ਹੂੰ।
ਬਾਕੀ ਪ੍ਰੋਪਰ ਘਰ ਦੀ ਸਫਾਈ ਰੱਖੋ, ਗੰਦਗੀ ਨਾ ਪੈਣ ਦਿਓ ਘਰ ਦੇ ਵਿੱਚ।
ਹੂੰ। ਹੂੰ।
ਰੱਬ ਦਾ ਨਾਂ ਲਓ, ਪਰਮੇਸ਼ਰ ਦਾ ਨਾਂ ਲਓ, ਉਹ ਹੈਲਪ ਕਰੂਗਾ।
ਹੂੰ। ਹੂੰ।
ਕੋਈ ਏਡੀ ਵੱਡੀ ਗੱਲ ਨਹੀਂ, ਹੱਲ ਹਰ ਚੀਜ਼ ਦਾ ਹੈ।
ਹੂੰ।
ਕਲੀਨਜ਼ਿੰਗ ਰੱਖੋ ਘਰ ਦੀ, ਸਾਫ਼ ਸਫਾਈ ਕਰੋ, ਰੱਬ ਦੇ ਨਾਂ ਨੂੰ, ਪੋਜ਼ਿਟਿਵਿਟੀ ਨੂੰ ਜਗ੍ਹਾ ਦਿਓ।
ਹੂੰ। ਹੂੰ।
ਇਸ ਤੋਂ ਇਲਾਵਾ ਘਰ ਦੇ ਵਿੱਚ ਕਬਾੜਖਾਨਾ ਇਕੱਠਾ ਕੀਤਾ ਹੁੰਦਾ, ਆਪਾਂ ਇਕੱਠਾ ਕਰੀ ਜਾਂਦੇ ਆ ਸਟੋਰ ਰੂਮ ਦੇ ਵਿੱਚ, ਆਹ ਵੀ ਚੁੱਕ ਕੇ ਲੈ ਆ, ਆਹ ਵੀ ਰੱਖ ਲਾ, ਆਹ ਵੀ ਰੱਖ ਲਾ, ਆਹ ਸਮਾਨ ਪਿਆ ਰਹਿਣ ਦੇ, ਪੁਰਾਣੇ ਡੈਕ ਪਏ ਆ ਘਰ ਦੇ ਵਿੱਚ, ਵੱਜਦੇ ਨਹੀਂ, ਆਪਾਂ ਉੱਦਾਂ ਹੀ ਸੰਭਾਲ ਸੰਭਾਲ ਕੇ ਰੱਖੇ ਹੁੰਦੇ, ਡੈਕ ਦਾ ਰਿਵਾਜ ਚਲਾ ਗਿਆ।
ਹੂੰ।
ਕਈ ਚੀਜ਼ਾਂ ਕਬਾੜ ਦਾ ਰੂਪ ਲੈ ਲੈਂਦੀਆਂ ਘਰ ਦੇ ਵਿੱਚ, ਸੋ ਉਹਨੂੰ ਕਬਾੜ ਨੂੰ ਵੀ ਕੱਢੋ,
ਹੂੰ। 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 ਮਤਲਬ ਪੁਰਾਣੀਆਂ ਚੀਜ਼ਾਂ ਨੂੰ ਸਟੋਰ ਨਾ ਕਰਕੇ ਰੱਖੋ ਤੁਸੀਂ।
ਪੁਰਾਣੀਆਂ ਚੀਜ਼ਾਂ ਨੂੰ ਸਟੋਰ ਨਾ ਕਰੋ,
ਹੂੰ। ਹੂੰ।
ਉਹਨਾਂ ਨੂੰ ਕੱਢੋ ਜਿੰਨਾ ਕੱਢ ਸਕਦੇ ਹੋ।
ਹੂੰ। ਹੂੰ।
ਫਿਰ ਰਾਤੀ ਸੌਣ ਲੱਗਿਆਂ ਮੇਨਲੀ ਜਿਹੜੀ ਗੱਲ ਆ ਵੀ ਸੌਣ ਲੱਗਿਆਂ ਆਪਣੇ ਸਿਰਹਾਣੇ ਦੇ ਥੱਲੇ ਚਾਕੂ ਰੱਖੋ,
ਚਾਕੂ ਰੱਖੋ। ਅਕਸਰ ਲੋਕ ਕੈਂਚੀ ਵੀ ਰੱਖਦੇ ਆ।
ਕੈਂਚੀ ਰੱਖੋ।
ਹੂੰ।
ਫਿਰ ਰਾਤੀ ਸੌਣ ਲੱਗਿਆਂ ਕੀਰਤਨ ਸੋਹਲੇ ਦਾ ਪਾਠ ਕਰਕੇ ਸੌਂਵੋ।
ਹੂੰ। ਹੂੰ।
ਜਿਹੜੇ ਸਿੱਖੀਜ਼ਮ ਨੂੰ ਬਿਲੋਂਗ ਕਰਦੇ ਆ, ਜਿਹਦੇ ਤੇ ਵੀ ਕਿਸੇ ਦਾ ਵਿਸ਼ਵਾਸ ਆ, ਕੋਈ ਹਿੰਦੂਇਜ਼ਮ ਦੇ ਵਿੱਚ ਆ, ਉਹ ਗਾਇਤਰੀ ਮਹਾਂਮੰਤਰ ਰਾਤੀ ਪੜ੍ਹ ਕੇ ਸੌਵੇ, ਹਨਾ।
ਹੂੰ। ਹੂੰ। ਹੂੰ।
ਮੇਰਾ ਤਾਂ ਜਿਹੜਾ ਵੀ ਰਸਤਾ ਵਾ, ਸਾਰੇ ਦਾ ਸਾਰਾ ਰਸਤਾ ਪਰਮਾਰਥ ਵੱਲ ਹੀ ਜਾਂਦਾ।
ਹੂੰ। ਹੂੰ।
ਆਪਾਂ ਤਾਂ ਰਸਤਾ ਹੀ ਰੂਹਾਨੀਅਤ ਦਾ ਦੱਸਦੇ ਆ।
ਜੀ।
ਸੌਣ ਲੱਗਿਆ ਰਾਤੀ ਨਹੀਂ ਤੁਸੀਂ ਕੁਝ ਕਰ ਸਕਦੇ, ਜੇ ਤੁਹਾਡਾ ਕੀਰਤਨ ਸੋਹਲਾ ਵੀ ਨਹੀਂ ਆ, ਜੇ ਤੁਸੀਂ ਸਪਿਰਚੁਅਲ ਵੀ ਨਹੀਂ ਹੋ, ਕੁਝ ਵੀ ਨਹੀਂ ਕਰਦੇ, ਤੇ ਫਿਰ ਇੱਕ ਸਿੰਪਲ ਜਿਹੀ ਚੀਜ਼ ਕਰ ਸਕਦੇ ਆ ਕਿ ਰਾਤੀ ਸੌਣ ਲੱਗਿਆਂ ਤੁਸੀਂ ਆਪਣੇ ਬੈੱਡ ਦੇ ਸਿਰਹਾਣੇ 10-15 ਮਿੰਟ ਵਾਹਿਗੁਰੂ ਗੁਰਮੰਤਰ ਦਾ ਸਿਮਰਨ YouTube ਤੋਂ ਲਾ ਲਓ, ਤੁਸੀਂ ਓਮ ਦੀ ਧੁਨ ਲਾ ਲਓ।
ਜੀ। ਹੂੰ।
ਕੁਛ ਤਾਂ ਕਰੋ। ਕੁਛ ਤਾਂ ਕਰੀਏ, ਹੱਥ ਹਿਲਾਈਏ ਤਾਂ ਸਹੀ, ਇੱਕ ਪੈਰ ਤਾਂ ਪੁੱਟੀਏ।
ਇੱਕ ਮੰਨ ਲਓ ਜਿਹੜੇ ਕਈ ਘਰ ਹੌਂਟਡ ਹੁੰਦੇ ਆ, ਕੀ ਸਾਨੂੰ, ਮੈਂ ਅਕਸਰ ਇਹ ਚੀਜ਼ ਸੁਣੀ ਹੈ, ਕਹਿੰਦੇ ਰਾਤ ਦੇ 12 ਤੋਂ 3 ਦਾ ਜਿਹੜਾ ਸਮਾਂ ਹੁੰਦਾ, ਇਸ ਦਰਮਿਆਨ ਕੁਝ ਨਾਨ ਵੈਜ ਨਹੀਂ ਖਾਣਾ ਚਾਹੀਦਾ।
ਨਹੀਂ, ਉਹ ਜਿਹੜੇ haunted house ਆ ਨਾ, haunted house ਨੂੰ ਤਾਂ ਵੈਸੇ ਹੀ ਨਹੀਂ ਖਾਣਾ ਚਾਹੀਦਾ। ਇਹ ਮੈਂ ਕਹਿਣ ਵੀ ਲੱਗਾ ਸੀ ਵੀ ਨਸ਼ੇ ਨੂੰ ਜਗ੍ਹਾ ਨਾ ਦਿਓ। ਹੌਂਟਡ ਜਿਹੜਾ ਹਾਊਸ ਆ, ਉਹਦੇ ਵਿੱਚ ਨਸ਼ੇ ਨੂੰ ਜਗ੍ਹਾ ਨਾ ਦਿਓ, ਪੋਜ਼ਿਟਿਵਿਟੀ ਨੂੰ ਜਗ੍ਹਾ ਦਿਓ, ਕਿਉਂਕਿ ਜਿੰਨਾ ਤੁਸੀਂ ਨੈਗੇਟਿਵਿਟੀ ਵਾਲੇ ਪਾਸੇ ਨੂੰ ਚੱਲੋਗੇ, ਓਨਾ ਹੀ ਪਛਤਾਓਗੇ।
ਮਤਲਬ ਉਹ ਜਿਹੜੀਆਂ ਨੈਗੇਟਿਵ ਜਿਹੜੀਆਂ ਐਂਟੀਟੀਜ਼ ਨੇ, ਉਹਨਾਂ ਨੂੰ ਹੋਰ ਸਟਰੋਂਗ ਹੋਣ ਦਾ ਜਿਹੜਾ ਮੌਕਾ
ਤੁਸੀਂ ਪਾਵਰ ਦੇ ਰਹੇ ਹੋ, ਉਹਨਾਂ ਨੂੰ ਬੂਸਟ ਕਰ ਰਹੇ ਹੋ। ਨਾਨ ਵੈਜ ਤੋਂ ਬਚੋ, ਡਰਿੰਕ ਤੋਂ ਬਚੋ, ਮੇਨ ਜਿਹੜਾ ਕਾਜ਼
ਹੌਂਟਡ ਤੋਂ ਇਲਾਵਾ ਵੀ ਜੇ ਸਰ ਅਸੀਂ ਗੱਲ ਕਰੀਏ ਤਾਂ ਕਿਹਾ ਜਾਂਦਾ ਹੈ ਅਕਸਰ ਜਿਹੜਾ ਰਾਤ ਦੇ 12 ਤੋਂ 3 ਵਜੇ ਦਾ ਜਿਹੜਾ ਸਮਾਂ ਹੁੰਦਾ ਹੈ, ਕਹਿੰਦੇ ਇਸ ਦਰਮਿਆਨ ਨਾਨ ਵੈਜ ਨੂੰ ਅਵੋਇਡ ਕਰਨਾ ਚਾਹੀਦਾ। ਕੀ ਇਹ ਗੱਲ ਸੱਚ ਹੈ? ਜਾਂ ਕਹਿੰਦੇ ਕੁਝ ਖਾਣਾ ਤੁਹਾਨੂੰ ਜੂਠਾ ਕਰਕੇ ਖਾਓ, ਸੁੱਚਾ ਨਾ ਖਾਓ।
ਦੇਖੋ, ਉਹ ਆਪਣੀ ਆਪਣੀ ਮਨੌਤ ਆ। ਬਾਕੀ ਉਹ ਵਾਲਾ ਜਿਹੜਾ ਪਹਿਰ ਹੁੰਦਾ 12 ਤੋਂ 3 ਦੇ ਵਿੱਚ ਵਿੱਚ ਦਾ, ਉਹ ਨੈਚੁਰਲੀ ਗੱਲ ਆ ਵੀ ਪਰਮਾਤਮਾ ਨੇ, ਪਰਮੇਸ਼ਰ ਨੇ ਇੱਕ ਜ਼ੋਨ ਵੰਡਿਆ, ਤੋ ਜ਼ੋਨਲ ਆ ਉਹ, ਉਸ ਜ਼ੋਨਲ ਦੇ ਵਿੱਚ ਉਹ ਐਕਟਿਵ ਹੁੰਦੀਆਂ, ਉਸ ਜ਼ੋਨਲ ਦੇ ਵਿੱਚ ਉਹ ਐਕਟਿਵ ਹੁੰਦੀਆਂ, ਪੱਕੀ ਗੱਲ ਹੈ। ਸੋ ਉਸ ਜ਼ੋਨ ਦੇ ਵਿੱਚ ਕੋਸ਼ਿਸ਼ ਕਰੋ ਵੀ ਆਪਾਂ ਨਾ ਯੂਜ਼ ਕਰੀਏ। ਹਾਂ, ਜੇ ਬਚ ਸਕਦੇ ਆ ਤੇ ਬਚੋ।
ਜਿੱਦਾਂ ਡਾਕਟਰ ਸਾਹਿਬ, ਮੈਂ ਸੋਚ ਰਹੀ ਸੀਗੀ ਕਿ ਜਿਹੜੇ haunted house ਆ, ਜਦੋਂ ਆਪਾਂ ਲੈਂਦੇ ਆ, ਜਿਹੜਾ ਆਲਰੇਡੀ ਪੁਰਾਣਾ ਫਰਨੀਚਰ ਪਿਆ ਹੁੰਦਾ ਹੈ ਬੇਸਮੈਂਟਸ ਦੇ ਵਿੱਚ ਜਾਂ ਕੋਈ ਚੀਜ਼ ਸਾਨੂੰ ਲੱਗ ਰਹੀ ਜਿਹੜੀ ਬਹੁਤ ਪੁਰਾਣੀ, ਮੈਨੂੰ ਲੱਗਦਾ ਉਹਨਾਂ ਨੂੰ ਰਿਪਲੇਸ ਕਰ ਦੇਣਾ ਚਾਹੀਦਾ ਸਾਨੂੰ ਉਸ ਸਮੇਂ।
ਦੇਖੋ, ਉਹ ਤਾਂ ਗੱਲ ਉੱਥੇ ਆਉਣੀ ਆ ਨਾ ਵੀ ਤੁਸੀਂ ਕਿੰਨੇ ਕੁ ਸਟਰੋਂਗ ਹੋ। ਹੁਣ ਮੈਂ ਜਿਹੜਾ ਬੈਠਾ ਸਾਹਮਣੇ, ਮੈਂ ਫਰਨੀਚਰ ਚੁੱਕਦਾ ਹੀ ਪੁਰਾਣਾ ਵਾਂ। ਪੁਰਾਣੇ ਪੁਰਾਣੇ ਫਰਨੀਚਰ ਮੈਨੂੰ ਆਦਤ ਆ, ਕਿਉਂਕਿ ਮੈਂ ਐਕਚੁਅਲ ਦੇ ਵਿੱਚ ਕੀ ਆ ਵੀ ਸਾਡੇ ਕੋਲ ਤਾਂ ਮਾਲਕ ਦੀ ਰਹਿਮਤ ਆ, ਸਾਨੂੰ ਤੇ ਪਤਾ ਵਾ, ਬਾਕੀ ਹਰ ਬੰਦਾ ਨਹੀਂ ਚੁੱਕ ਸਕਦਾ। ਠੀਕ ਆ, ਮੈਂ ਤਾਂ ਕੁਝ ਜਦੋਂ ਵੀ ਕੋਈ ਸੋਚਣਾ, ਕੋਈ ਕ੍ਰੀਏਸ਼ਨ ਕਰਨੀ ਆ, ਤਾਂ ਜਸਟ ਲਾਈਕ ਜਿੱਦਾਂ ਆਪਾਂ ਸੋਫੇ ਦੇ ਉੱਪਰ ਬੈਠੇ ਆ ਤੇ ਮੈਂ ਪੁਰਾਣਾ ਲੈ ਕੇ ਇਹਨੂੰ ਦੁਬਾਰਾ ਬਣਾਇਆ ਵਾ, ਹੈਨਾ, ਕਿਉਂਕਿ ਮੈਨੂੰ ਮਜ਼ਾ ਆਉਂਦਾ ਵਾ, ਮੇਰੀ ਸੋਚ ਆ। ਅਸੀਂ ਤਾਂ ਕਰ ਸਕਦੇ ਆ, ਬਟ ਹਰ ਬੰਦਾ ਨਹੀਂ ਕਰ ਸਕਦਾ। ਸੋ ਇਸ ਵਾਸਤੇ ਮੈਂ ਤਾਂ ਇਹੀ ਕਹੂੰਗਾ ਜੋ ਤੁਸੀਂ ਕਿਹਾ ਵਾ ਵੀ ਰਿਪਲੇਸ ਕਰ ਲਓ, ਚੰਗਾ ਆ।
ਨਹੀਂ, ਆਪਾਂ ਤੁਹਾਡੀ ਗੱਲ ਕਰਨੀ ਡਾਕਟਰ ਸਾਹਿਬ, ਅਸੀਂ ਨਾਰਮਲ ਮੇਰੇ ਵਰਗੇ ਇਨਸਾਨਾਂ ਦੀ ਗੱਲ ਕਰਨੀ ਹੈ ਕਿ ਜਿਨ੍ਹਾਂ ਦੇ ਮਨੋਬਲ ਹਲੇ ਓਨੇ ਸਟਰੋਂਗ ਨਹੀਂ ਹੈਗੇ, ਅਸੀਂ ਇਹਨਾਂ ਚੀਜ਼ਾਂ ਨਾਲ ਉਹ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਨਾ, ਸੋ ਅਵੋਇਡ ਕਰੋ ਵੀ ਤੁਸੀਂ ਨਿਊਲੀ ਲੈ ਲਓ, ਹੈਨਾ। ਮੇਰੇ ਚੱਕਰ 'ਚ ਪਾਓਗੇ ਤੇ ਫਿਰ ਕਹੋਗੇ ਵੀ ਡਾਕਟਰ ਸਾਹਿਬ ਲੈ ਲੈ ਕੇ ਬਣਾਉਂਦੇ ਆ ਤੇ ਅਸੀਂ ਵੀ ਹੁਣ ਉਹ ਕੰਮ ਕਰਾਂਗੇ। ਹੁਣ ਮੇਰੇ ਵੱਲ ਨਾ ਚੱਲਿਓ।
ਮੇਰੀ ਸੋਚ ਕੁਝ ਹੋਰ ਰੋਕਦੀ ਆ, ਮੈਂ ਕਹੀਂ ਕਰ ਸਕਦੇ ਆ।
ਜੀ, ਉਹੀ ਚੀਜ਼ ਹੈ ਨਾ, ਤੁਹਾਡੇ ਕੋਲ ਉਹ ਪਾਵਰਸ ਨੇ ਜਾਂ ਕਹਿ ਲਓ ਕਿ ਤੁਸੀਂ ਪਰਮਾਤਮਾ ਨਾਲ ਉਨੇ ਜੁੜੇ ਹੋਏ ਹੋ, ਸਾਡੀ ਉਨੀ will power strong ਜਿਹੜੀ ਨਹੀਂ ਹੈਗੀ। ਸੋ ਚਲੋ ਹਾਸਾ ਮਜ਼ਾਕ ਇੱਕ ਸਾਈਡ ਤੇ ਰਹੇ। ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਜਿਹੜੇ ਸਮਾਧਾਨ ਨੇ ਜਿਹੜੇ ਅਸੀਂ ਮਤਲਬ ਖਿਆਲ ਦੇ ਵਿੱਚ ਰੱਖ
ਇੱਕ ਜਿਹੜੀਆਂ ਹੁੰਦੀਆਂ ਵਾ ਆਪਣੀ ਦੀਵਾਰਾਂ ਦੇ ਵਿੱਚ ਨਾ, ਕਈ ਵਾਰੀ ਉਹ ਆ ਜਾਂਦੀਆਂ, ਤਰੇੜਾਂ ਆ ਜਾਂਦੀਆਂ।
ਤਰੇੜਾਂ ਪੈ
ਸੋ ਤਰੇੜਾਂ ਨੂੰ ਭਰੋ। ਠੀਕ ਹੈ, ਉਹਨਾਂ ਨੂੰ ਭਰ ਕੇ ਰੱਖੋ। ਕੋਈ ਅਕਸਰ ਆਪਾਂ ਵਿਸਲੇ ਹੋ ਜਾਂਦੇ ਆ, ਜਾਲੇ ਘਰਾਂ ਵਿੱਚ ਲੱਗੇ ਉਹ ਵੀ ਕਲੀਨ ਕਰਕੇ ਰੱਖੋ, ਸਫਾਈ ਕਰਕੇ ਰੱਖੋ। ਐਂਡ ਹੋਰ ਕੀ ਕਰਨ ਲੱਗਾ ਸੀ, ਹਾਂ, ਘਰ ਦੇ ਵਿੱਚ ਡੇਲੀ ਜਦੋਂ ਸਾਫ਼ ਸਫਾਈ ਕਰਦੇ ਆ ਤੇ ਆਪਾਂ ਜਦੋਂ ਗੰਦਾ ਪੋਚਾ ਇੱਕ ਵਾਰੀ ਲੱਗ ਗਿਆ ਤੇ ਉਸ ਤੋਂ ਬਾਅਦ ਵਿੱਚ ਆਪਾਂ ਇੱਕ ਸਾਫ਼ ਪਾਣੀ ਦੀ ਬਾਲਟੀ, ਬਕਟ ਲੈਣੀ ਹੈ ਤੇ ਉਹਦੇ ਵਿੱਚ 4-5 ਮੁੱਠਾਂ ਪਾਕਿਸਤਾਨੀ ਲੂਣ ਦੀਆਂ ਪਾ ਲਓ। ਠੀਕ ਹੈ, ਉਹਦੇ ਵਿੱਚ ਫਿਰ ਆਪਣੇ ਧਰਮ ਦੇ ਵਿਸ਼ਵਾਸ ਦੇ ਅਕੋਰਡਿੰਗਲੀ ਵੀ ਜਿਹਨੂੰ ਵੀ ਤੁਸੀਂ ਮੰਨਦੇ ਹੋ, ਉਹਨਾਂ ਦਾ ਕੋਈ ਵੀ ਸ਼ਬਦ ਜਿਹੜਾ ਸ਼ਾਰਟ ਹੋਵੇ, ਉਹਨੂੰ 2, 4, 5 ਮਿੰਟ ਉਹਦੇ ਉੱਤੇ ਚੈਂਟਿੰਗ ਕਰੋ। ਫਿਰ ਉਹਦਾ ਉਸ ਜਲ ਦਾ ਘਰ ਦੇ ਵਿੱਚ ਛਿੱਟਾ ਲਗਾਓ। ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜਾ haunted house ਆ ਉਹ ਕਲੀਨ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿੰਨਾ ਜ਼ਿਆਦਾ ਡਰੋਗੇ, ਜਿੰਨਾ ਬਾਬਿਆਂ ਦੇ ਚੱਕਰਾਂ 'ਚ ਭੱਜੋਗੇ ਵੀ ਹੁਣ ਬਾਬਾ ਜੀ ਹੀ ਇਹਦਾ ਸਮਾਧਾਨ ਕਰਨ, ਤੇ ਹਰ ਬਾਬਾ ਵਿਚਾਰਾ ਉਹ ਸਮਾਧਾਨ ਨਹੀਂ ਕਰ ਸਕਦਾ।
ਬਿਲਕੁਲ, ਪਹਿਲ ਤਾਂ ਐਟ the and ਸਾਨੂੰ ਖੁਦ ਨੂੰ ਹੀ ਕਰਨੀ ਪਵੇਗੀ। ਮੰਨ ਲਓ ਅਸੀਂ ਮੁਸੀਬਤ ਦੇ ਵਿੱਚ ਪੈ ਹੀ ਗਏ ਹਾਂ ਤੇ ਹੁਣ ਅਸੀਂ ਮੁਸੀਬਤ ਦੇ ਵਿੱਚ ਪੈਂਦੇ ਹੀ ਸੋਚੀਏ ਕਿ ਨਹੀਂ, ਕੋਈ ਆ ਕੇ ਸਾਡੀ ਬਾਂਹ ਫੜ ਕੇ ਸਾਨੂੰ ਇਸ ਚੀਜ਼ ਚੋਂ ਕੱਢੂਗਾ, ਉੱਦਾਂ ਨਹੀਂ ਹੈ।
ਕੁਝ ਨਾ ਕੁਝ ਤਾਂ
ਪਹਿਲ ਸਾਨੂੰ ਖੁਦ ਨੂੰ ਕਰਨੀ ਪੈਣੀ ਹੈ। ਹਾਂ, ਕੋਈ ਉਸ ਤੋਂ ਬਾਅਦ ਜ਼ਰੂਰ ਕੋਈ ਸਾਡੀ ਹੈਲਪ ਕਰੂਗਾ, ਜੀ।
ਉਹ ਬਾਅਦ ਦੀ ਗੱਲ ਹੈ ਨਾ।
ਪਹਿਲਾਂ ਮੰਨ ਲਓ ਹੁਣ ਜਿੱਦਾਂ ਤੁਸੀਂ ਦੱਸਿਆ ਕਿ ਇੱਕ haunted house ਦੇ ਵਿੱਚ ਜਿਹੜੇ ਜਿਹੜੇ ਤੁਸੀਂ ਸਮਾਧਾਨ ਦੱਸੇ ਨੇ, ਆਪਾਂ ਇਹ ਛੋਟੀ ਛੋਟੀ ਜਿਹੜੇ ਪ੍ਰੀਕਾਸ਼ਨਸ ਆ ਵਰਤ ਸਕਦੇ ਹਾਂ, ਜਿਹਦੇ ਨਾਲ ਕਿ ਅਸੀਂ ਥੋੜਾ ਬਹੁਤ ਸੇਫ ਜ਼ੋਨ ਆਪਣਾ ਰੱਖ ਸਕਦੇ।